ਦੁਖੀ ਨੇ, ਪੈਸਾ ਗਿਆ ਢੱਠੇ ਖੂਹ 'ਚ। ਸਾਡੇ ਗੁਰੂਆਂ ਨੇ, ਸਾਡੇ ਮਾਂ-ਬਾਪ ਨੇ ਔਰ ਸਾਡੀ ਸੰਸਕ੍ਰਿਤੀ ਨੇ ਸਾਨੂੰ ਇਹ ਸਿਖਾਇਆ ਕਿ ਦੁਸ਼ਮਣ ਦੀ ਧੀ ਨੂੰ ਵੀ ਆਪਣੀ ਧੀ ਮੰਨੋ। ਹੋਰ ਮੈਂ ਕਿਸੇ ਨੂੰ ਕੀ ਆਪਣਾ ਦਿਲ ਫੋਲ ਕੇ, ਕਈ ਤਾਂ ਇਹ ਵੀ ਕਹਿੰਦੇ ਕਿ ਇੰਨਾ ਪੈਸਾ ਆ ਕਿੱਥੋਂ ਗਿਆ? ਭਰਾਵਾ, ਭੀਖ ਮੰਗ ਮੰਗ ਕੇ ਇਕੱਠਾ ਕਰ ਲਿਆ, ਰੱਬ ਤੁਹਾਨੂੰ ਵੀ ਦੇਵੇ। ਦੁੱਖ ਮੈਨੂੰ ਬਹੁਤ ਆ ਕਮੈਂਟਾਂ ਦਾ। ਮੈਂ ਫੇਰ ਕਹਿੰਦਾ, ਮੈਂ ਇੱਕ ਪਰਿਵਾਰਕ ਸੋਚ ਵਾਲਾ ਬੰਦਾ, ਮੈਂ ਸਿਆਸੀ ਸੋਚ ਵਾਲਾ ਨਹੀਂ। ਮੈਨੂੰ ਦੁੱਖ ਤਾਂ ਆ। ਮੈਂ ਰੋਟੀ ਨੂੰ ਚੋਚੀ ਨਹੀਂ ਕਹਿੰਦਾ, ਮੈਂ ਜਿਹੜਾ ਸੱਚ ਆ ਉਹ ਕਹਿਣਾ, ਕਿਉਂਕਿ ਸੱਚ ਦਸਾਂ ਸਾਲਾਂ ਬਾਅਦ ਵੀ ਤੁਹਾਨੂੰ ਯਾਦ ਨਹੀਂ ਕਰਨਾ ਪੈਣਾ ਤੇ ਝੂਠ ਦਸਾਂ ਮਿੰਟਾਂ ਬਾਅਦ ਵੀ ਯਾਦ ਕਰਨਾ ਪੈਣਾ। ਬਹੁਤ ਇਹੋ ਜਿਹਾ ਇਨਸਾਨ ਸੀ ਜਿੱਦਣ ਐਫ ਆਈ ਆਰ ਹੋਈ ਆ, ਔਰ ਜਦੋਂ ਮਾਨਯੋਗ ਉੱਥੇ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਬਿਆਨ ਲੈਣੇ ਚਾਹੇ ਤੇ ਬਿਆਨ ਫਿਰ ਇੰਨੇ ਕੁ ਹੀ ਰਹਿ ਗਏ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ। ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ ਤੇ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਨੇ ਮੌਜੂਦ ਅ, ਨਵੀਨ ਜੀ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਅ, ਅੱਜ ਅਸੀਂ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ ਗੱਲਬਾਤ ਕਰਾਂਗੇ ਇੱਕ ਅਜਿਹੇ ਗੰਭੀਰ ਮੁੱਦੇ ਤੇ ਅ, ਜਿਹਨਾ ਜਿਹੜਾ ਤੁਹਾਨੂੰ ਕਿਤੇ ਨਾ ਕਿਤੇ ਸੋਚਣ ਲਈ ਮਜਬੂਰ ਕਰ ਦੇਵੇਗਾ ਕਿ ਕਿਸੇ ਤੇ ਅੰਨਾ ਵਿਸ਼ਵਾਸ ਕਰਨਾ ਕਿੰਨਾ ਨੁਕਸਾਨਦੇਹ ਹੋ ਸਕਦਾ ਹੈ। ਮਸਲਾ ਗੰਭੀਰ ਹੈ, ਗੱਲਬਾਤ ਵੀ ਕਰਨਾ ਜ਼ਰੂਰੀ ਹੈ ਤੇ ਗੱਲਬਾਤ ਕਰਨ ਲਈ ਅਸੀਂ ਅੱਜ ਆਪਣੇ ਸਟੂਡੀਓ ਵਿੱਚ ਉਹਨਾਂ ਨੂੰ ਬੁਲਾਇਆ ਜਿਨ੍ਹਾਂ ਤੇ ਖੁਦ ਬੀਤੀ ਹੈ। ਸਾਡੇ ਨਾਲ ਸਟੂਡੀਓ 'ਚ ਸਾਡੇ ਮੌਜੂਦ ਨੇ ਮਹਿਮਾਨ ਅ, ਹਰਪ੍ਰੀਤ ਸਿੰਘ ਸੋਨੂ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਅ, ਨਵੀਨ ਜੀ, ਮੈਂ
ਅ ਸੋਨੂ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਬਿਲ ਟੀਵੀ ਦੇ ਵਿੱਚ ਔਰ ਪ੍ਰੋਗਰਾਮ ਗੱਲਾਂ ਗੱਲਾਂ ਦੇ ਵਿੱਚ। ਦਰਅਸਲ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਸਮਾਜ ਦੇ ਕੁਝ ਐਸੇ ਮੁੱਦੇ, ਐਸੀਆਂ ਗੱਲਾਂ ਲੋਕਾਂ ਦੇ ਸਾਹਮਣੇ ਪਹੁੰਚਣੀਆਂ ਜ਼ਰੂਰੀ ਨੇ ਜਿਨ੍ਹਾਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸ਼ਾਇਦ ਕੋਈ ਫਾਇਦਾ ਹੋ ਜਾਏ ਜਾਂ ਫਿਰ ਉਹ ਕਿਸੇ ਨੁਕਸਾਨ ਤੋਂ ਬਚ ਜਾਣ। ਅੱਜ ਸਾਡੇ ਸਟੂਡੀਓ ਤੁਸੀਂ ਮੌਜੂਦ ਹੋ, ਪਰ ਮੁੱਦਾ ਪੂਰਾ ਫਗਵਾੜਾ, ਸ਼ਾਇਦ ਪੂਰੀ ਦੁਨੀਆ ਦੇ ਵਿੱਚ ਬੈਠੇ ਜਿਹੜੇ ਪੰਜਾਬੀ ਨੇ ਉਹਨਾਂ ਤੱਕ ਇਹ ਪਹੁੰਚ ਚੁੱਕਾ। ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਫਰਾਡ ਹੋ ਚੁੱਕੇ ਨੇ ਪਹਿਲਾਂ, ਲੋਕ ਕਮੇਟੀਆਂ ਦੇ ਨਾਮ ਤੇ ਲੋਕਾਂ ਤੋਂ ਪੈਸੇ ਲੈ ਕੇ ਠੱਗ ਕੇ, ਪਰਲ ਵਰਗੀਆਂ ਕੰਪਨੀਆਂ ਵੀ ਹੋਣ ਚਾਹੇ, ਪਰ ਫਗਵਾੜਾ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ, ਫਗਵਾੜਾ ਦੇ ਯਾਨੀ ਕਿ ਅੱਧੇ ਫਗਵਾੜੇ ਦੇ ਪੈਸੇ ਲੈ ਕੇ ਇੱਕ ਬੰਦਾ ਦੌੜ ਜਾਂਦਾ ਹੈ।
ਬਿਲਕੁਲ।
ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਜੋ ਲੋਕ ਪੁੱਛਣਾ ਚਾਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਤੁਸੀਂ ਵੀ ਇੱਕ ਪੀੜਤ ਹੋ, ਤੁਹਾਡੇ ਵੀ ਪੈਸੇ ਲੈ ਕੇ ਦੌੜ ਗਏ, ਆਪਾਂ ਉਹਦੇ ਤੇ ਵੀ ਆਵਾਂਗੇ।
ਜੀ।
ਇੱਕ ਵਿਅਕਤੀ ਜਿਹੜਾ ਪੈਸੇ ਲੈ ਕੇ ਦੌੜ ਗਿਆ, ਉਹਦੇ ਤੇ ਵਿਸ਼ਵਾਸ ਤੁਹਾਡਾ ਕਿੱਦਾਂ ਬਣ ਗਿਆ? ਮਤਲਬ ਅਸੀਂ ਅੱਜ ਰੁਪਈਆ ਸਾਡੇ ਜੇ ਦਸ ਡਿੱਗ ਜਾਣ ਗਲੀ ਦੇ ਵਿੱਚ ਤੇ ਅਸੀਂ ਚਾਰ ਗੇੜੇ ਮਾਰ ਕੇ ਆਈਦੇ ਵੀ ਭਾਈ ਮੇਰੇ ਦਸ ਰੁਪਈਏ ਡਿੱਗ ਗਏ, ਸ਼ਾਇਦ ਲੱਭ ਜਾਣ।
ਪਰ ਅਸੀਂ ਲੋਕਾਂ ਨੇ ਲੱਖਾਂ ਰੁਪਈਆ ਉਸ ਵਿਅਕਤੀ ਦੇ ਕੋਲ ਦੇਣ ਦਾ ਵਿਸ਼ਵਾਸ ਕਿੱਦਾਂ ਪੈਦਾ ਹੋ ਗਿਆ ਸਾਡੇ ਵਿੱਚ?
ਸਭ ਤੋਂ ਪਹਿਲਾਂ ਮੈਂ ਬਿਲ ਟੀਵੀ ਯੂਕੇ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਔਰ ਨਵੀਨ ਜੀ ਤੁਹਾਡਾ, ਪ੍ਰਭਾ ਸ਼ਰਮਾ ਜੀ ਤੁਹਾਡਾ, ਜਿਹੜਾ ਤੁਸੀਂ ਸਾਡਾ ਇਸ ਦੁੱਖ ਦੀ ਘੜੀ ਦੇ ਵਿੱਚ ਇੱਥੇ ਬੁਲਾ ਕੇ ਸਾਡੇ ਨਾਲ ਇਹ ਦੁੱਖ ਸਾਂਝਾ ਕੀਤਾ ਤੇ ਸਾਡੇ ਦਿਲ ਦੀਆਂ ਗੱਲਾਂ ਜਾਂ ਗੱਲਾਂ ਗੱਲਾਂ ਵਿੱਚ ਪ੍ਰੋਗਰਾਮ ਜਿਹੜਾ ਹੈ ਉਹਦੇ ਰਾਹੀਂ ਲੋਕਾਂ ਤੱਕ ਇਹ ਚੀਜ਼ ਪਹੁੰਚਾਉਣ ਦੀ ਜੋ ਕੋਸ਼ਿਸ਼ ਕੀਤੀ ਹੈ ਕਿ ਜੋ ਸਾਡੇ ਨਾਲ ਹੋ ਗਿਆ ਉਹ ਕਿਸੇ ਨਾਲ ਨਾ ਹੋਵੇ।
ਬਿਲਕੁਲ।
ਦੁਨੀਆ ਦੋਸਤੋ ਟਿਕੀ ਹੈ ਵਿਸ਼ਵਾਸ ਤੇ, ਚਾਹੇ ਉਹ ਘਰੇਲੂ ਰਿਸ਼ਤੇ ਹੋਣ, ਵਪਾਰਕ ਰਿਸ਼ਤੇ ਹੋਣ, ਪਰਿਵਾਰਕ ਰਿਸ਼ਤੇ ਹੋਣ, ਜਿਸ ਤਰ੍ਹਾਂ ਦਾ ਵੀ ਰਿਸ਼ਤਾ ਹੋਵੇ। ਕਹਿੰਦੇ ਹੁੰਦੇ ਆ ਕਈ ਵਾਰ ਕਿਸੇ ਡਾਕਟਰ ਤੇ ਹੀ ਇੰਨਾ ਕੁ ਵਿਸ਼ਵਾਸ ਹੁੰਦਾ ਹੈ, ਅਸੀਂ ਉਸ ਡਾਕਟਰ ਵੱਲੋਂ ਤੁਰ ਪਈਏ ਨਾ, ਸਾਨੂੰ ਬੁਖਾਰ ਚੜ੍ਹਿਆ ਹੈ, ਜਿਸ ਡਾਕਟਰ ਤੇ ਵਿਸ਼ਵਾਸ ਹੈ ਉਸ ਰਸਤੇ ਜਾਂਦੇ ਜਾਂਦੇ ਸਾਡਾ ਕਈ ਵਾਰ ਬੁਖਾਰ ਠੀਕ ਹੋਣਾ ਸ਼ੁਰੂ ਹੋ ਜਾਂਦਾ। ਇਹ ਇਹੋ ਜਿਹਾ ਸਾਡਾ ਵਿਸ਼ਵਾਸ ਸੀ ਫਗਵਾੜਾ ਵਾਸੀਆਂ ਦਾ ਸੰਜੀਵ ਕੁਮਾਰ ਸ਼ਰਮਾ ਉਰਫ ਹੈਪੀ ਤੇ। ਮੈਂ ਤਾਂ ਇਹਦਾ ਦਰਸ਼ਕੋ ਪੰਜ ਕੁ ਸਾਲ ਤੋਂ ਵਾਕਫ ਬਣਿਆ ਸੀ, ਲੇਕਿਨ ਜੋ ਹੁਣ ਪਤਾ ਚੱਲਦਾ ਪੱਚੀ ਸਾਲ ਤੋਂ ਇਹ ਸ਼ਖਸ ਕਮੇਟੀਆਂ ਪਾਉਂਦਾ ਸੀ ਔਰ ਲੋੜ ਤੋਂ ਪਹਿਲਾਂ ਹੀ ਲੋਕਾਂ ਨੂੰ ਕਮੇਟੀ ਦੇ ਜਾਂਦਾ ਸੀ।
ਅੱਛਾ, ਤੁਹਾਡੀ ਉਹਦੇ ਤੱਕ ਪਹੁੰਚ ਕਿੱਦਾਂ ਹੁੰਦੀ ਹੈ ਤੇ ਉਹ ਤੁਹਾਡੇ ਤੱਕ ਕਿੱਦਾਂ ਪਹੁੰਚ ਕਰਦਾ ਹੈ?
ਇੱਦਾਂ ਫਗਵਾੜਾ ਮੇਨ ਮਾਰਕੀਟ ਦੇ ਵਿੱਚ ਮੇਰੀ ਜੁਐਲਰੀ ਦੀ, ਆਰਟੀਫਿਸ਼ੀਅਲ ਜੁਐਲਰੀ ਦੀ ਸ਼ਾਪ ਸੀ ਤੇ ਮਾਰਕੀਟ ਪ੍ਰੈਜ਼ੀਡੈਂਟ ਤੌਰ ਤੇ ਮੈਂ ਉੱਥੇ ਲੋਕਾਂ ਦੇ ਨਾਲ ਵਿਚਰਦਾ ਵੀ ਸੀ। ਹਰ ਬੰਦੇ ਦੀਆਂ ਘਰੇਲੂ ਜ਼ਰੂਰਤਾਂ ਹੁੰਦੀਆਂ ਨੇ। ਮੈਨੂੰ ਆਪਣੇ ਘਰੇਲੂ ਕਿਸੇ ਮਤਲਬ ਜ਼ਿੰਮੇਵਾਰੀ ਨਿਭਾਉਣ ਲਈ ਕੁਝ ਪੈਸਿਆਂ ਦੀ ਲੋੜ ਸੀ ਤੇ ਮੈਂ ਇਹਨੂੰ ਸ਼ੁਰੂਆਤੀ ਤੌਰ ਤੇ ਕਿਹਾ ਵੀ ਮੈਨੂੰ ਤਿੰਨ ਲੱਖ ਰੁਪਏ ਦੀ ਕਮੇਟੀ ਪਾਉਣੀ ਆ, ਵੀ ਜੇ ਮੈਨੂੰ ਪਹਿਲੀ ਦੇ ਦਿਓਗੇ ਤਾਂ ਮੇਰਾ ਬਹੁਤ ਵਧੀਆ ਸਰ ਜਾਣਾ, ਤੇ ਮੈਂ ਤੁਹਾਡਾ ਬੜਾ ਨਾਮ ਸੁਣਿਆ ਵੀ ਤੁਸੀਂ ਬੜੇ ਵਧੀਆ ਤਰੀਕੇ ਨਾਲ ਕਮੇਟੀਆਂ ਰਨ ਕਰਦੇ ਹੋ। ਇਹਨੇ ਮੈਨੂੰ ਕਿਹਾ ਵੀ ਹਜੇ ਤੱਕ ਕਮੇਟੀ ਦਾ ਗਰੁੱਪ ਨਹੀਂ ਸ਼ੁਰੂ ਹੋਣਾ, ਚਾਰ ਮਹੀਨੇ ਬਾਅਦ ਸ਼ੁਰੂ ਹੋਏਗਾ। ਬਟ ਮੇਰੀ ਇਹਨੇ ਸਾਰੀ ਉਹ ਦਿਸ਼ਾ ਦੇਖੀ ਵੀ ਮੈਨੂੰ ਕਿਸ ਚੀਜ਼ ਲਈ ਲੋੜ ਹੈ। ਪਹਿਲੀ ਵਾਰ ਇਹ ਮੈਨੂੰ ਮਿਲਿਆ ਤੇ ਇਹ ਚਲਾ ਗਿਆ ਮੇਰੀ ਦੁਕਾਨ ਤੋਂ। ਇਹ ਅੱਧੇ ਕੁ ਪੌਣੇ ਘੰਟੇ ਬਾਅਦ ਮੇਰੀ ਦੁਕਾਨ ਤੇ ਆ ਕੇ ਓਨੀ ਪੇਮੈਂਟ ਲੈ ਆਇਆ ਜਿੰਨੀ ਮੈਨੂੰ ਪਹਿਲੀ ਕਮੇਟੀ ਦੀ ਤਿੰਨ ਲੱਖ ਦੀ ਮਿਲਣੀ ਸੀ। ਇਹ ਗੱਲ ਮੈਂ ਦੋ ਹਜ਼ਾਰ ਇੱਕੀ ਦੀ ਕਰ ਰਿਹਾ। ਤੇ ਮੈਂ ਕਿਹਾ ਜੀ ਆਹ ਕੀ? ਇਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੀ ਜ਼ਰੂਰਤ ਬਹੁਤ ਜ਼ਿਆਦਾ ਆ, ਤੁਸੀਂ ਸ਼ਹਿਰ ਦੇ ਵਿੱਚ ਜ਼ਿੰਮੇਵਾਰ ਇਨਸਾਨ ਹੋ, ਆਹ ਲਓ ਤੁਸੀਂ ਪੈਸੇ, ਤੇ ਜਦੋਂ ਚੌਥੇ ਮਹੀਨੇ ਗਰੁੱਪ ਸ਼ੁਰੂ ਹੋਏਗਾ ਉਹ ਮੈਂ ਪਹਿਲੀ ਕਮੇਟੀ ਤੁਹਾਡੇ ਨਾਲ ਹੁਣੇ ਕਮਿਟਮੈਂਟ ਕਰ ਰਿਹਾ, ਮੈਂ ਉਹਦੇ ਵਿੱਚ ਐਡਜਸਟ ਕਰਕੇ ਤੁਹਾਡੀ ਪੇਮੈਂਟ ਫਿਰ ਤੁਸੀਂ ਉਹ ਇੰਸਟਾਲਮੈਂਟਸ ਦੇਣੀਆਂ ਸ਼ੁਰੂ ਕਰ ਦਿਓ। ਤੇ ਮੈਂ ਇਹਨੂੰ ਫਿਰ ਮੂਹਰੇ ਇੱਕ ਹੋਰ ਕੁਐਸਚਨ ਕੀਤਾ, ਮੈਂ ਕਿਹਾ ਜੀ ਆਹ ਢਾਈ ਲੱਖ ਰੁਪਏ ਦੇ ਕਰੀਬ ਜਿਹੜੀ ਰਕਮ ਹੈ ਵੀ ਇਹਦਾ ਇੰਟਰਸਟ ਵਗੈਰਾ? ਕਹਿੰਦਾ ਨਹੀਂ ਨਹੀਂ, ਜੋ ਤੁਹਾਡੀ ਲੋੜ ਹੈ ਨਾ ਵੀ ਮਤਲਬ ਉਹਦੇ ਵਿੱਚ ਮੈਂ ਇੰਟਰਸਟ ਲੈਂਦਾ ਖਰਾ ਨਹੀਂ ਲੱਗਦਾ, ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਕੁਝ ਗੱਲਾਂ ਬੰਦਾ ਸਮਝ ਲਓ ਮੇਰੀ ਮਜਬੂਰੀ ਹੋ ਸਕਦੀ, ਘਰੇਲੂ ਮਜਬੂਰੀ ਹੋ ਸਕਦੀ, ਹੋਰ ਕੋਈ ਨਹੀਂ। ਤੇ ਇਹਨੇ ਮੈਨੂੰ ਦੇ ਦਿੱਤੀ ਤੇ ਉਹਦੇ ਨਾਲ ਫਿਰ ਸਾਡਾ ਇਹਦੇ ਨਾਲ ਸਿਲਸਿਲਾ ਸ਼ੁਰੂ ਹੋ ਗਿਆ। ਫਿਰ ਅਸੀਂ system wise system, group wise group ਕਮੇਟੀਆਂ ਪਾਉਂਦੇ ਰਹੇ। ਤੇ ਰੀਸੈਂਟਲੀ ਹੁਣ ਪਿਛਲੇ ਜਨਵਰੀ ਤੋਂ, ਯਾਨੀ I think ਦੋ ਹਜ਼ਾਰ ਚੌਵੀ ਦੀ ਜਨਵਰੀ ਤੋਂ, ਪਿਛਲੇ ਸਾਲ ਦੀ ਜਨਵਰੀ ਮਹੀਨੇ ਤੋਂ ਇੱਕ ਗਰੁੱਪ ਸ਼ੁਰੂ ਹੋਇਆ। ਉਹਦੇ ਵਿੱਚ ਮੈਂ ਪੰਜ ਪੰਜ ਲੱਖ ਦੀਆਂ ਸਮਝ ਲਓ ਦੋ ਕਮੇਟੀਆਂ ਪਾਈਆਂ।
ਤੇ ਉਹ ਸਿਲਸਿਲਾ ਚੱਲਦਾ ਰਿਹਾ, ਸਿਸਟਮ ਵਾਈਜ਼ ਚੱਲਦਾ ਰਿਹਾ। ਤੇ ਪੂਰਾ ਫਗਵਾੜਾ ਸ਼ਹਿਰ ਜਾਣਦਾ ਹੈ, ਫਰਵਰੀ ਮਹੀਨੇ ਦੇ ਵਿੱਚ ਮੇਰਾ ਬਹੁਤ ਵੱਡਾ ਕੋਈ ਕਾਰਜ ਸੀ ਘਰੇਲੂ, ਤੇ ਮੈਂ ਉਸ ਸਿਲਸਿਲੇ ਵਿੱਚ ਇਹਨੂੰ ਦਸੰਬਰ ਤੋਂ ਰਿਕੁਐਸਟ ਲੱਗਾ ਕਰਨ ਪਈ ਮੇਰੀ ਕਮੇਟੀਆਂ ਮੈਨੂੰ ਮੈਨੂੰ ਦੇ ਦਿਓ। ਤੇ ਇਹ ਕਹਿੰਦੇ ਚਲੋ ਭਾਜੀ ਐਤਕੀ ਥੋੜਾ ਜਿਹਾ ਮੇਰੇ ਲਈ ਵੀ ਥੋੜਾ ਜਿਹਾ ਔਖਾ ਹੋਇਆ ਆ ਤੇ ਐਡਜਸਟਮੈਂਟ ਕਈਆਂ ਦੀ ਆ ਵੀ।
ਹਾਂ, ਬੰਦਾ ਕਰ ਲੈਂਦਾ ਐਡਜਸਟਮੈਂਟ।
ਹਾਂਜੀ, ਤੇ ਇਹਨੇ ਮਤਲਬ ਮੈਨੂੰ ਥੋੜਾ ਜਿਹਾ ਹੌਸਲਾ ਦੇਣਾ ਸ਼ੁਰੂ ਕਰ ਦਿੱਤਾ।
ਹੂੰ।
ਈਵਨ ਜਿਹੜਾ ਉਹ ਮੇਰਾ ਕਾਰਜ ਸੀ ਉਹ ਮੈਂ ਕਿੱਦਾਂ ਨੇਪਰੇ ਚਾੜਿਆ ਮੇਰਾ ਰੱਬ ਜਾਣਦਾ। ਉਹਨਾਂ ਦਿਨਾਂ ਦੇ ਵਿੱਚ ਫਿਰ ਇਹਨੇ ਮੈਨੂੰ ਇੱਕ ਹੋਰ ਵਾਅਦਾ ਕੀਤਾ, ਇਦਾਂ ਕਰੋ ਵੀ ਕੁਛ ਦਿਨਾਂ ਤੱਕ ਪੇਮੈਂਟ ਆ ਜਾਣੀ ਆ, ਤੇ ਤੁਸੀਂ ਆ ਮੇਰੇ ਕੋਲ ਦੋ ਚੈੱਕ ਲੈ ਲਓ, ਬਲੈਂਕ ਚੈੱਕ ਲੈ ਲਓ, ਉਹ ਮੇਰੇ ਕੋਲ ਪਏ ਨੇ ਇਸ ਵੇਲੇ, ਤੇ ਬਲੈਂਕ ਚੈੱਕ ਲੈ ਲਓ, ਜਦੋਂ ਜਦੋਂ ਜਿੱਦਾਂ ਜਿੱਦਾਂ ਜਿੰਨੀ ਜਿੰਨੀ ਪੇਮੈਂਟ ਮੇਰੇ ਤੋਂ ਹੋਈ ਤਾਂ ਤੁਸੀਂ ਉਹ ਚੈੱਕ ਲਗਾ ਦੇਣਾ ਤੇ ਮੈਂ I will pay payment.
ਅੱਛਾ, ਤੁਸੀਂ ਦੋ ਹਜ਼ਾਰ ਇੱਕੀ ਦੀ ਗੱਲ ਕੀਤੀ, ਇੱਕੀ ਤੋਂ ਤੁਸੀਂ ਇਹਦੇ ਨਾਲ ਜਿਹੜਾ ਆ ਮੇਲ ਤੁਹਾਡਾ ਹੁੰਦਾ ਆ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਜਦੋਂ ਤੁਸੀਂ ਕਮੇਟੀਆਂ ਦੀ ਸ਼ੁਰੂਆਤ ਕਰਦੇ ਆ ਇਹਨਾਂ ਨਾਲ, ਤੇ ਉਸ ਤੋਂ ਬਾਅਦ ਜਿਹੜੀ ਕਮੇਟੀਆਂ ਦਾ ਭੁਗਤਾਨ ਇਹ ਕਰਦਾ ਰਿਹਾ ਆ?
ਹਾਂਜੀ ਹਾਂਜੀ ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਰੱਬ ਨੂੰ ਜਾਨ ਦੇਣੀ ਹੈ। ਦੇਖੋ, ਜੇ ਉਹ ਭੁਗਤਾਨ ਕਰਦਾ ਸੀ ਤਾਂ ਲੋਕਾਂ ਨੇ ਉਹਦੀ ਪ੍ਰੇਜ਼ ਕੀਤੀ ਸੀ, ਜੇ ਉਹਨਾਂ ਦੀ ਲੋਕਾਂ ਨੇ ਪ੍ਰੇਜ਼ ਕੀਤੀ ਸੀ ਤਾਂ ਅਸੀਂ ਉਹਦੇ ਕੋਲ ਕਮੇਟੀਆਂ ਪਾਈਆਂ, ਜੇ ਉਹਨੇ ਸਾਨੂੰ ਟਾਈਮਲੀ ਪੈਸੇ ਦਿੱਤੇ ਤਾਂ ਹੀ ਅਸੀਂ ਗਾਂਹ ਕੰਟੀਨਿਊਸ ਹੋਏ।
ਅੱਛਾ, ਸਿਲਸਿਲਾ ਇਦਾਂ ਚੱਲ ਰਿਹਾ ਸੀਗਾ।
ਹਾਂਜੀ, ਚੱਲ ਰਿਹਾ ਸੀ। ਤੇ ਜਦੋਂ ਮਤਲਬ ਇਹਨੇ ਪੇਮੈਂਟ ਦੇ ਚੈੱਕ ਮੈਨੂੰ ਦੇ ਦਿੱਤੇ ਤਾਂ ਫਿਰ ਇਹ ਮਤਲਬ ਇੰਟੈਂਸ਼ਨਲੀ ਨਹੀਂ ਭਾਜੀ ਹਜੇ ਨਾ ਭਰਿਓ, ਹਜੇ ਨਾ ਭਰਿਓ। ਮੈਨੂੰ ਲੱਗਾ ਮੇਰੇ ਖਿਆਲ ਗੱਲ ਹੋਏਗੀ, ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਇੱਕ ਗੱਲ ਮੈਂ ਇੱਥੇ ਛੋਟੀ ਜਿਹੀ ਮੈਂ ਮਾਫੀ ਚਾਹੁੰਦਾ, ਮੈਂ ਆਪਣਾ ਪੁਆਇੰਟ ਆਫ View ਰੱਖਣਾ ਚਾਹੁੰਦਾ।
ਨਹੀਂ, ਬਿਲਕੁਲ ਬਿਲਕੁਲ।
ਲੋਕ ਆਵਾਜ਼ ਚੈਨਲ ਨੇ ਵੀ ਚਲੋ ਤੁਹਾਡੇ ਵਾਂਗੂ ਸਾਡਾ ਉਹਦੇ ਵਿੱਚ ਵਿਊ ਲਾਇਆ। ਕਈ ਲੋਕ ਸਾਨੂੰ ਲਾਲਚੀ ਦੱਸਦੇ ਨੇ, ਕਈ ਲੋਕ ਸਾਨੂੰ ਦੱਸਦੇ ਨੇ ਪੈਸੇ ਡਬਲ, ਫਲਾਨਾ ਧਮਕਾਨਾ। ਮੈਂ ਹੱਥ ਜੋੜ ਕੇ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ, ਵੀਡੀਓ ਪਾਉਣ ਦਾ ਜਾਂ ਬ੍ਰੌਡਕਾਸਟ ਕਰਨ ਦਾ ਮਕਸਦ ਆਪਣਾ ਕੰਟੈਂਟ ਬਣਾਉਣਾ ਜਾਂ ਆਪਣੇ ਆਪ ਨੂੰ ਮਸ਼ਹੂਰੀ ਦੇਣਾ ਨਹੀਂ। ਅਸੀਂ ਤਾਂ ਉੱਜੜ ਗਏ, ਇਹ ਸਿਰਫ ਤਾਂ ਆ ਕਿ ਅਸੀਂ ਤਾਂ ਉੱਜੜ ਗਏ, ਚਲੋ ਯਾਰ ਸਾਡੇ ਤੋਂ ਨਲਾਇਕੀ ਦਰਸ਼ਕੋ ਹੋ ਗਈ ਆ, ਕੱਲ ਨੂੰ ਇਹ ਇਨਸਾਨ ਕਿਸੇ ਹੋਰ ਰੂਪ ਦੇ ਵਿੱਚ ਕੋਈ ਹੋਰ ਆਪਣਾ ਪ੍ਰੋਜੈਕਟ ਲੈ ਕੇ ਠੱਗੀ ਦਾ ਤੁਹਾਡੇ ਵਿੱਚ ਨਾ ਆਇਆ ਹੋਵੇ।
ਹੂੰ।
ਅਸੀਂ ਤੁਹਾਨੂੰ ਅਗਾਹ ਕਰ ਰਹੇ ਹਾਂ, ਅਸੀਂ ਤਾਂ ਲੁੱਟ ਗਏ ਸਾਰਾ ਕੁਝ, ਪਰ ਤੁਹਾਡਾ ਨਾ ਲੁੱਟੇ। ਤੇ ਮਤਲਬ ਅਸੀਂ ਜਦੋਂ ਹਾਲਾਤ ਦੇਖੇ ਵੀ ਸਿਸਟਮ ਵਾਈਜ਼ ਕਰ ਰਿਹਾ, ਅਸੀਂ ਫੇਰ ਨੀਅਰ ਅਬਾਊਟ ਮਾਰਚ ਮਹੀਨੇ ਮੈਂ ਤਾਂ ਮੇਰੇ ਮਿਸਿਸ, ਮੇਰਾ ਇੱਕ ਫਰੈਂਡ ਸੀ, ਉਹ ਵੀ ਇਹਨਾਂ ਦੀ ਦੁਕਾਨ ਦੇ ਸਾਹਮਣੇ ਦੁਕਾਨ ਸੀ, ਹਿਮਾਂਸ਼ੂ ਉੱਪਲ ਜੀ, ਮੈਂ ਔਨ ਰਿਕਾਰਡ ਕਹਿ ਰਿਹਾ, ਉਹਨਾਂ ਦੇ ਮਿਸਿਸ ਸਾਡੀ ਰੀਚਾ ਭੈਣ, ਅਸੀਂ ਇਹਨਾਂ ਦੇ ਘਰ ਗਏ। ਅਸੀਂ ਇਹਨਾਂ ਦੇ ਘਰ ਗਏ, ਅਸੀਂ ਇਹਨਾਂ ਨੂੰ ਕਿਹਾ ਵੀ ਯਾਰ ਤੇਰੇ ਹਾਲਾਤ ਇੰਨੇ ਮਾੜੇ ਹੋ ਗਏ, ਇੰਨੇ ਲੱਖਾਂ ਰੁਪਈਆਂ ਦੀ ਸਾਡੀ ਪੇਮੈਂਟ ਆ, ਕੋਈ ਸਾਡੇ ਤੋਂ ਗਲਤੀ ਹੋ ਗਈ ਵੀ ਇੰਨੇ ਚਿਰ ਤੋਂ ਆਪਾਂ ਬੜੇ ਵਧੀਆ ਚੱਲਦੇ ਪਏ। ਇਹਨੇ ਮੈਨੂੰ ਇਹ ਗੱਲ ਕਹੀ ਵੀ ਕਾਫੀ ਬੰਦਿਆਂ ਨੇ ਮੇਰੇ ਫਗਵਾੜੇ 'ਚ ਪੈਸੇ ਦੇਣੇ, ਉਹ ਨਹੀਂ ਦਿੰਦੇ।
ਅੱਛਾ।
ਮੈਂ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਇਹਨੂੰ ਇੱਕ ਆਪਣੇ ਵੱਲੋਂ ਸਲਾਹ ਦਿੱਤੀ ਵੀ ਤੂੰ ਇਦਾਂ ਕਰ, ਜਿਹੜੇ ਬੰਦੇ ਨੇ ਫਗਵਾੜੇ ਵਿੱਚ ਤੇਰੇ ਪੈਸੇ ਦੇਣੇ ਆ ਤੂੰ ਉਹਦੀ ਲਿਸਟ ਬਣਾ, ਸਾਨੂੰ ਪਤਾ ਲੱਗੇ ਤੂੰ ਯਾਰ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ, ਐਵੇਂ ਹੀ ਤੂੰ ਆਪਣੀ ਕਿਸੇ ਨਲਾਇਕੀ ਦਾ ਕਿਸੇ ਦੂਸਰੇ ਤੇ ਨਾ ਥੋਪ।
ਸਲਾਹ ਦਿੱਤੀ। ਹੂੰ। ਖਮਿਆਜ਼ਾ ਨਾ ਭੁਗਤਣਾ ਪੈ ਜਾਵੇ ਕਿਸੇ।
ਠੀਕ ਆ ਨਾ? ਕਿਉਂਕਿ ਸਾਡੇ ਫਗਵਾੜੇ ਦੇ ਲੋਕ ਐਦਾਂ ਦੇ ਨਹੀਂ ਵੀ ਮਤਲਬ ਜਣੇ ਖਣੇ ਨਾਲ ਹੀ ਕੋਈ ਠੱਗੀ ਮਾਰੇ, ਕਿਉਂਕਿ ਇਹ ਇਹ ਜਿਹੜੀ ਇੱਜ਼ਤ ਆ ਸਾਰੇ ਫਗਵਾੜੇ ਦੀ ਇਸ ਵੇਲੇ ਦਾਅ ਤੇ ਲੱਗੀ ਹੋਈ ਆ।
ਹੂੰ
ਇਹਨੂੰ ਬੰਦੇ ਨੂੰ ਮੈਂ ਅੱਠ ਦਸ ਦਿਨ ਲਗਾਤਾਰ ਕਾਲਸ ਕਰਦਾ ਰਿਹਾ, ਯਾਰ ਲਿਸਟ ਬਣਾ ਭਾਜੀ, ਮੇਰੇ ਟੈਨਸ਼ਨ ਆ, ਐ ਆ, ਮਤਲਬ ਸਾਨੂੰ ਇਦਾਂ ਲੱਗਣ ਲੱਗ ਪਿਆ। ਉਹਨਾਂ ਨੇ ਵੀ ਇਹਨੂੰ ਕਿਹਾ, ਇਹਨੇ ਕੋਈ ਲਿਸਟ ਨਹੀਂ ਬਣਾਈ, ਕੁਛ ਨਹੀਂ ਕੀਤਾ। ਅਸੀਂ ਕਿਹਾ ਅਸੀਂ ਸਾਰਾ ਫਗਵਾੜੇ ਦੇ ਜ਼ਿੰਮੇਵਾਰ ਬੰਦੇ ਇਕੱਠੇ ਕਰਦੇ ਆ, ਪ੍ਰਸ਼ਾਸਨ ਦੀ ਮਦਦ ਲੈਂਦੇ ਆ।
ਹੂੰ
ਇਹਨੇ ਸਾਡੀ ਇੱਕ ਨਹੀਂ ਸੁਣੀ। ਚਲੋ ਇਨਸਾਨ ਹੁੰਦਾ, ਰੁਝੇਵਿਆਂ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਨਿਭਾਈ ਜਾਂਦਾ।
ਹੂੰ
ਐਟ the and ਮੰਗਲਵਾਰ ਦਾ ਦਿਨ ਸੀ ਦਸ ਜੂਨ ਦਾ, ਸਾਡੇ ਲਈ ਬੜਾ ਮੰਦਭਾਗਾ, ਤੇ ਮੈਨੂੰ ਕਾਲਸ ਆਈਆਂ ਕਿ ਸੋਨੂ ਭਾਜੀ ਹੈਪੀ ਭੱਜ ਗਿਆ।
ਹੂੰ ਅੱਛਾ, ਇਸ ਸਾਰੇ ਸਿਲਸਿਲੇ ਵਿੱਚ ਪੂਰੇ ਫਗਵਾੜਾ ਸ਼ਹਿਰ ਦੇ ਕਾਰੋਬਾਰੀਆਂ ਨੇ ਇਹਦੇ ਕੋਲ ਕਮੇਟੀਆਂ ਪਾਈਆਂ ਹੋਈਆਂ। ਡਾਊਟ ਕਿੱਥੋਂ ਹੁੰਦਾ ਹੈ ਕਿ ਇਹ ਬੰਦਾ ਹੁਣ ਸ਼ਾਇਦ ਸਾਡੇ ਨਾਲ ਠੱਗੀ ਕਮਾਉਣ ਵਾਲਾ ਆ?
ਡਾਊਟ ਇਦੋਂ ਹੁੰਦਾ ਕਿ ਜਦੋਂ ਸਾਰੇ ਸ਼ਹਿਰ ਨੂੰ ਇਹਨੇ ਮਤਲਬ ਜੂਨ ਮਹੀਨੇ ਤੋਂ ਬਾਅਦ ਮਤਲਬ ਚੈੱਕ ਬੁੱਕ ਦੇ ਚੈੱਕ ਇਦਾਂ ਵੰਡੇ ਕਿ ਜਿੱਦਾਂ ਦਾਣੇ ਵੰਡੀ ਦੇ ਆ।
ਹੂੰ ਮਈ ਦੀ ਸ਼ਾਇਦ ਤੁਸੀਂ ਗੱਲ ਕਰ ਰਹੇ ਹੋ।
ਜੂਨ ਜੂਨ ਫਸਟ ਤੋਂ ਬਾਅਦ
ਓਕੇ ਓਕੇ, ਜੂਨ ਫਸਟ ਤੋਂ।
ਮਤਲਬ ਸਾਰਿਆਂ ਨੂੰ ਟਿਕਾਣ ਦੇ ਲਈ ਵੀ ਟਿਕ ਜਾਣਾ ਵੀ ਸਭ ਨੂੰ ਪਤਾ ਲੱਗ।
ਰੁਕਾਉਣ ਦੇ ਲਈ ਉਹ ਚੈੱਕ ਤਾਂ ਦਿੰਦਾ ਸੀ ਕਿ ਕੋਈ ਮੇਰੇ ਘਰ ਨਾ ਆਵੇ। ਉਹਨੂੰ ਇਹ ਕਹਿੰਦਾ ਸੀ, ਮਤਲਬ ਬਰਫ਼ ਦਾ ਮੁੰਡਾ ਦੇਈ ਜਾਂਦਾ ਸੀ, ਅਗਲਾ ਚੈੱਕ ਲੈ ਕੇ ਘਰ ਆਉਂਦਾ ਸੀ, ਮੁੰਡਾ ਬਰਫ਼ ਦਾ ਖੁਰ ਜਾਂਦਾ ਸੀ।
ਹੂੰ
ਸਿਰਫ ਵਿਸ਼ਵਾਸ ਪੱਚੀ ਸਾਲਾਂ ਦਾ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਸਾਡੇ ਨਾਲ ਦੋਸਤੋ ਧੋਖਾ ਹੋਇਆ, ਸਾਡੀ ਆਪਣੀ ਨਲਾਇਕੀ ਆ। ਭੱਦੇ ਕਮੈਂਟ ਨਾ ਕਰਿਓ ਕਿਉਂਕਿ ਅਸੀਂ ਇੱਜ਼ਤਦਾਰ ਆ। ਕਈ ਕਮੈਂਟ ਲੋਕ ਇਦਾਂ ਦੇ ਕਰਦੇ ਨੇ, ਮੈਂ
ਦੇਖੋ, ਕਮੈਂਟ ਤਾਂ ਵੈਸੇ ਲੋਕ ਹਰੇਕ ਬੰਦੇ ਦੀ ਆਪਦੀ ਆਪਦੀ ਮੈਂਟੈਲਿਟੀ ਹੁੰਦੀ ਆ।
ਮੈਂਟੈਲਿਟੀ।
ਜਿਹੜਾ ਦੁੱਖ ਅੱਜ ਤੁਹਾਨੂੰ ਆ, ਉਹ ਕਮੈਂਟ ਕਰਨ ਵਾਲਾ ਘਰ ਬੈਠ ਕੇ ਨਹੀਂ ਸਮਝ ਸਕਦਾ।
ਹਾਂਜੀ ਹਾਂਜੀ ਹਾਂਜੀ,
ਮਤਲਬ ਕਮੈਂਟ ਕਰਨ ਵਾਲਾ ਤਾਂ ਟੀਚਰ ਕਰ ਸਕਦਾ।
ਬਿਲਕੁਲ ਗੱਲ ਸਹੀ।
ਲੋਕਾਂ ਦੀ ਆਦਤ ਹੁੰਦੀ ਆ ਵੀ ਕਿਸੇ ਦੀ ਗੱਲ ਦੇ ਉੱਤੇ ਸਲਾਹ ਘੱਟ ਦੇਣੀ, ਟੀਚਰ ਜ਼ਿਆਦਾ ਕਰਨੀ।
ਇੱਕ ਮੈਂ ਸੌਰੀ ਗੱਲ ਕੱਟ ਰਿਹਾ, ਦੁੱਖ ਪਤਾ ਕਾਹਤੇ ਲੱਗਦਾ ਨਵੀਨ ਜੀ?
ਜੀ।
ਅਸੀਂ ਸਿਆਸਤਦਾਨ ਨਹੀਂ ਹਾਂ।
ਹੂੰ
ਸਿਆਸਤਦਾਨ ਨੂੰ ਜਿੰਨਾ ਵੀ ਕੋਈ ਲੋਕ ਮਾੜਾ ਕਹਿਣਗੇ ਨਾ, ਉਹ ਸਬਰ ਜਿਹਾ ਕਰਕੇ ਸੁਣਦੇ ਰਹਿੰਦੇ ਨੇ, ਚੱਲ ਕੋਈ ਗੱਲ ਨਹੀਂ, ਕਿਉਂਕਿ ਸਿਆਸੀ ਹੁੰਦੇ ਨੇ ਨਾ, ਉਹਨਾਂ ਦਾ ਉਸ ਚੁੱਪੀ ਦੇ ਵਿੱਚ ਵੀ ਕੋਈ ਨਾ ਕੋਈ ਫਾਇਦਾ ਹੁੰਦਾ।
ਹੂੰ
ਅਸੀਂ ਤਾਂ ਘਰੇਲੂ ਲੋਕ ਆ, ਅਸੀਂ ਰੋਜ਼ ਦੀ ਕਮਾ ਕੇ ਯਾਰ ਖਾਣ ਵਾਲੇ ਆ।
ਅੱਛਾ, ਠੱਗੀ ਨਾ ਹਜ਼ਾਰਾਂ ਦੀ ਨਾ ਲੱਖਾਂ ਦੀ, ਕਰੋੜਾਂ ਦੀ ਠੱਗੀ।
ਕਰੋੜਾਂ ਦੀ, ਕਰੋੜਾਂ ਦੀ
ਤੇ ਜਦੋਂ ਸ਼ੱਕ ਹੁੰਦਾ ਹੈ, ਕਾਰੋਬਾਰੀ ਆਪਸ 'ਚ ਗੱਲਬਾਤ ਨਹੀਂ ਕਰਦੇ ਕਿ ਹੈਪੀ ਦਾ ਸਾਨੂੰ ਰਵੱਈਆ ਸਹੀ ਨਹੀਂ ਲੱਗ ਰਿਹਾ ਜਾਂ?
ਕਰਦੇ ਸੀ। ਇਹਦੇ ਵਿੱਚ ਕੋਈ ਮਤਲਬ ਇਹ ਮੈਂ ਇਸ ਗੱਲ ਤੋਂ ਡਿਨਾਈ ਨਹੀਂ ਕਰਦਾ, ਕਰਦੇ ਸੀ, ਲੇਕਿਨ ਉਹ ਬੰਦੇ ਦੇ ਮਤਲਬ ਉਹਦੇ ਸਿਸਟਮ ਇਦਾਂ ਸੀ, ਜੋ ਅਸੀਂ ਹੁਣ ਆਬਜ਼ਰਵ ਕਰਦੇ ਹਾਂ ਪਏ, ਐਨਾਲਿਸਿਸ ਕਰਦੇ ਹਾਂ ਪਏ, ਉਸ ਬੰਦੇ ਨੇ ਇਦਾਂ, ਯਾਰ ਤੂੰ ਇਹਨਾਂ ਨਾਲ ਗੱਲ ਕਰੀ ਆ, ਮੈਂ ਇਦਾਂ ਕਰ ਰਿਹਾ, ਜਦ ਉਹ ਮਤਲਬ ਪੈਸੇ ਸਾਰਿਆਂ ਦੇ ਲੱਗੇ ਸੀ।
ਅੱਛਾ, ਵਿਸ਼ਵਾਸ। ਹੂੰ
ਸੁਣੋ, ਪੈਸੇ ਸਾਰਿਆਂ ਦੇ ਲੱਗੇ ਸੀ। ਇੱਕ ਗੱਲ ਸੁਣ ਕੇ ਤੁਹਾਨੂੰ ਬੜਾ ਅਚੰਭਾ ਲੱਗੇਗਾ, ਇੱਕ ਘਰ ਦੇ ਤਿੰਨ ਭਰਾ ਸੀ, ਇੱਕ ਘਰ ਦੇ ਵਿੱਚ ਇੱਕ ਛੱਤ ਥੱਲੇ ਰਹਿੰਦੇ ਤਿੰਨ ਭਰਾ ਸੀ, ਤਿੰਨਾਂ ਤੋਂ ਉਹਨੇ ਅਲੱਗ-ਅਲੱਗ ਪੈਸੇ ਲਏ ਸੀ। ਉਹ ਹੁਣ ਜਿੱਦਾਂ ਬੰਦਾ ਕਹਿੰਦਾ ਵੀ ਕਿਸੇ ਨੂੰ ਨਾ ਪਤਾ ਲੱਗੇ, ਉਹ ਪਤਾ ਉਹਨਾਂ ਨੂੰ ਉਦੋਂ ਲੱਗਾ ਜਦੋਂ ਉਹ ਪੁਲਿਸ ਸਟੇਸ਼ਨ ਇਕੱਠੇ ਹੋਏ, ਯਾਰ ਮੇਰੇ ਇੰਨੇ, ਮੇਰੇ ਇੰਨੇ, ਮੇਰੇ, ਔਰ ਮੋਟੀ ਰਕਮ।
ਹੂੰ
ਬੰਦਾ ਕਹਿੰਦੇ ਹੁੰਦੇ ਆ ਭੋਜਨ ਭਜਨ ਖਜ਼ਾਨਾ ਨਾਰੀ ਸਾਰੇ ਪਰਦੇ ਦੇ ਅਧਿਕਾਰੀ। ਕਈ ਵਾਰ ਬੰਦਾ ਆਪਣਾ ਖਜ਼ਾਨਾ ਲੁਕਾਉਂਦਾ,
ਹੂੰ
ਹੂੰ
ਇਹ ਚੀਜ਼ ਆ। ਹੁਣ ਇੱਕ ਦਰਸ਼ਕ ਨੇ ਕਿਸੇ ਕਮੈਂਟ ਪਾਇਆ, ਤੁਸੀਂ ਗਲਤ ਆ, ਤੁਸੀਂ ਬੈਂਕ 'ਚ ਪੈਸਾ ਜਮ੍ਹਾਂ ਕਰਾਓ। ਬਿਲਕੁਲ ਸਹੀ ਤੁਸੀਂ ਕਿਹਾ, ਬੈਂਕ 'ਚ ਪੈਸਾ ਜਮ੍ਹਾਂ ਕਰਾਉਣਾ ਚਾਹੀਦਾ, ਅੱਜ ਅਕਲ ਆ ਗਈ ਸਾਨੂੰ। ਪਰ ਇੱਕ ਗੱਲ ਕਰਨੀ ਚਾਹੁੰਦਾ ਇੱਥੇ ਬੈਂਕ ਤੇ ਵੀ, ਬੈਂਕ ਵਿੱਚ ਪੈਸਾ ਜਮ੍ਹਾਂ ਕਰਾਇਆ ਤੁਹਾਡਾ ਤਾਂ ਸੇਫ ਹੋ ਸਕਦਾ, ਪਰ ਕਈ ਸਾਡੀਆਂ ਰਿਜ਼ਰਵ ਬੈਂਕ ਆਫ ਇੰਡੀਆ ਦੀਆਂ ਪਾਲਿਸੀਜ਼ ਇਦਾਂ ਦੀਆਂ ਨੇ ਜਿਹੜੀਆਂ ਵਿਦਆਊਟ ਗਰੰਟੀ ਤੁਹਾਡੀਆਂ ਸਿਰਫ I T Rs ਦੇ ਉੱਤੇ ਜਾਂ ਤੁਹਾਡਾ ਲਿਟਲ ਬਿਟ ਬਿਜ਼ਨਸ ਦੇਖ ਕੇ ਤੁਹਾਨੂੰ ਗਵਰਨਮੈਂਟ ਬੂਸਟ ਕਰਨ ਦੇ ਲਈ, ਤੁਹਾਡਾ ਕਾਰੋਬਾਰ ਚਲਾਉਣ ਲਈ ਤੁਹਾਨੂੰ ਹੈਲਪ ਦਿੰਦੀ ਹੈ। ਤੁਹਾਨੂੰ ਮਤਲਬ ਪ੍ਰਧਾਨ ਮੰਤਰੀ ਯੋਜਨਾ ਦੇ ਥਰੂ ਵੀ ਕੁਝ ਪੇਮੈਂਟਸ ਮਿਲ ਜਾਂ
ਕਿਸੇ ਵੀ ਯੋਜਨਾ ਦੇ ਥਰੂ ਪੈਸੇ ਮਿਲਦੇ।
ਬਿਲਕੁਲ।
ਮਿਲ ਜਾਂਦੀਆਂ ਨੇ।
ਹੂੰ
ਹੁਣ ਕਈ ਲੋਕ ਉਹ ਵੀ ਨੇ ਜਿਹੜੇ ਬੈਂਕ ਦਾ ਪੈਸਾ ਮਾਰ ਲੈਂਦੇ ਨੇ, ਹੁਣ ਉਹਦੇ ਵਿੱਚ ਕਿਹਦਾ ਕਸੂਰ ਆ ਜੀ?
ਬਿਲਕੁਲ, ਹਾਂ, ਦੇਖੋ ਫਰਾਡ ਕਿਤੇ ਵੀ ਹੋ ਸਕਦਾ।
ਵਿਸ਼ਵਾਸ ਹੀ ਆ ਨਾ ਜੀ ਕਿਤੇ ਵੀ।
ਮਤਲਬ ਤੁਸੀਂ ਕਹਿ ਲਓ ਵੀ ਕਿਸੇ ਵੀ ਬੰਦੇ ਦੇ ਉੱਤੇ, ਈਵਨ ਕਿ ਤੁਸੀਂ ਆਪਦੇ ਰਿਸ਼ਤੇਦਾਰ ਤੇ ਆਪਦੇ ਅੱਜ ਕੱਲ੍ਹ ਭਰਾਵਾਂ ਦੇ ਉੱਤੇ ਵਿਸ਼ਵਾਸ ਕਰਨਾ ਔਖਾ,
ਸਾਰੀ ਗੱਲ ਛੱਡੋ ਜੀ, ਮੈਂ ਹੋਰ ਗੱਲ ਨੂੰ ਇਸ ਨੂੰ ਇੱਕ ਗਰਾਊਂਡ ਲੈਵਲ ਤੋਂ ਲੈਣਾ। ਸਾਡੇ ਬੱਚੇ ਹੁੰਦੇ ਆ, ਜਿਹਦਾ ਤਾਂ ਬੱਚਾ ਪੁੱਤਰ ਕੋਈ ਸਪੁੱਤਰ ਨਿਕਲ ਜਾਵੇ ਉਹ ਤਾਂ ਨਾਮ ਰੌਸ਼ਨ ਕਰ ਦਿੰਦਾ, ਤੇ ਜਿਹੜਾ ਕੋਈ ਬਣਿਆ ਉਜਾੜ ਦੇਵੇ ਆਪਣੇ ਮਾਪਿਆਂ ਦਾ, ਉਹ ਮਾਪੇ ਫਿਰ ਬੁਢੇਪੇ ਵਿੱਚ ਕਿੱਥੇ ਜਾਣ? ਉਹ ਵੀ ਤਾਂ ਇੱਕ ਵਿਸ਼ਵਾਸ ਆ ਨਾ ਵੀ ਮੇਰੀ ਔਲਾਦ ਮੇਰਾ ਬੁਢੇਪੇ ਵਿੱਚ ਸਾਥ ਦੇਊਗੀ।
ਸਾਥ ਦੋਗੇ ਫਿਰ।
ਬਥੇਰੇ ਐਸੇ ਹਜ਼ਾਰਾਂ ਲੱਖਾਂ ਦਰਸ਼ਕ ਇਸ ਗੱਲ ਨੂੰ ਸੁਣਨਗੇ ਔਰ ਮੰਨਣਗੇ। ਘਰ ਦੀ ਜੰਮੀ ਔਲਾਦ ਵੀ ਕਈ ਵਾਰ ਧੋਖਾ ਦੇ ਜਾਂਦੀ, ਯਾਰ ਅਸੀਂ ਤਾਂ ਫੇਰ ਇੱਕ ਆਪਣਾ ਛੋਟੀ ਜਿਹੀ ਪੂੰਜੀ ਜੋੜਨ ਲਈ, ਇਹ ਪੂੰਜੀ ਕੀ ਆ ਵੀ ਚਲੋ ਪੰਜ ਲੱਖ ਦੀ ਕਮੇਟੀ ਪਾ ਲਓ, ਪਹਿਲੀ ਦੂਜੀ ਤੀਜੀ ਚੌਥੀ ਜਦੋਂ ਤੁਹਾਡੀ ਆਉਂਦੀ ਆ ਉਹ ਚੱਕ ਲਓ ਆਪਣੇ ਵਪਾਰ ਵਿੱਚ ਪੈਸੇ ਤੇ, ਲੇਕਿਨ step by step by step ਚੱਲੋ, ਵਿਸ਼ਵਾਸ ਤੇ ਹੀ ਹੈ ਦੁਨੀਆ।
ਦੇਖੋ, ਜਿੰਨੇ ਮਰਜ਼ੀ ਜਿਹੜਾ ਮਰਜ਼ੀ ਗੱਲਾਂ ਕਰੇ, ਜਦੋਂ ਇਹ ਕਮੇਟੀ ਵਾਲੀ ਤੁਹਾਡੀ ਵੀਡੀਓਜ਼ ਵਾਇਰਲ ਹੋ ਰਹੀਆਂ ਕਿ ਸਾਡੇ ਨਾਲ ਇਦਾਂ ਹੋ ਗਿਆ, ਈਵਨ ਕਿ ਸਾਡੇ ਰਿਸ਼ਤੇਦਾਰਾਂ ਨੇ ਵੀ ਜੇ ਕਿਤੇ ਕਮੇਟੀ ਪਾਈ ਹੋਈ ਆ ਤੇ ਅਸੀਂ ਵੀ ਉਹਨਾਂ ਨੂੰ ਫੋਨ ਕਰਕੇ ਜ਼ਰੂਰ ਪੁੱਛਿਆ ਇੱਕ ਵਾਰ ਵੀ ਤੁਸੀਂ ਕਿਹੜੇ ਬੰਦੇ ਕੋਲ ਪਾਈ ਸੀ ਕਮੇਟੀ, ਵੀ ਅਸੀਂ ਉਹਨਾਂ ਨੂੰ ਕਮ ਸੇ ਕਮ ਇਨਫੋਰਮ ਤਾਂ ਕਰ ਦਈਏ।
ਹਾਂ ਕਮੇਟੀ ਚੱਕ,
ਦੇਖੋ, ਪੈਸੇ ਤੇ ਹਰੇਕ ਬੰਦਾ ਜੋੜਨਾ ਚਾਹੁੰਦਾ। ਹੁਣ ਤੁਸੀਂ ਸਭ ਤੋਂ ਪਹਿਲਾਂ ਇਹ ਦਰਸ਼ਕ ਦਰਸ਼ਕਾਂ ਨੂੰ ਇਹ ਦੱਸੋ ਵੀ ਜੇ ਇਸ ਫਰਾਡ ਤੋਂ ਬਚਣਾ, ਦੇਖੋ ਜੇ ਮੈਂ ਅੱਜ ਇਹ ਗੱਲ ਦੱਸੂਗਾ, ਮੇਰੇ ਨਾਲ ਫਰਾਡ ਨਹੀਂ ਹੋਇਆ, ਮੈਂ ਉਸ ਚੀਜ਼ ਨੂੰ ਐਕਸਪਲੇਨ ਨਹੀਂ ਇੰਨੇ ਵਧੀਆ ਤਰੀਕੇ ਨਾਲ ਕਰ ਸਕਦਾ, ਤੁਹਾਡੇ ਨਾਲ ਫਰਾਡ ਹੋਇਆ।
ਬਿਲਕੁਲ ਗੱਲ ਬਿਲਕੁਲ ਸਹੀ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਦਰਸ਼ਕਾਂ ਨੂੰ, ਜਿਹੜੇ ਸਾਡੇ ਸਰੋਤੇ ਦੇਖ ਰਹੇ ਨੇ, ਉਹਨਾਂ ਨੂੰ ਬਚਣ ਦੀ ਲੋੜ ਆ? ਅਸੀਂ ਫਸਦੇ ਕਿਸ ਤਰੀਕੇ ਨਾਲ?
ਸਭ ਤੋਂ ਪਹਿਲਾਂ ਮੈਂ ਜੇ ਇਮਾਨਦਾਰੀ ਨਾਲ ਗੱਲ ਕਵਾਂ, ਮੈਂ ਕਹਿਣ ਤੋਂ ਪਹਿਲਾਂ ਮਾਫੀ ਮੰਗਣਾ ਚਾਹੁੰਦਾ ਉਹ ਕਿਸ ਗੱਲ ਦੀ, ਸਾਰੇ ਧਰਮ ਸਤਿਕਾਰਯੋਗ ਨੇ, ਮੈਂ ਹਰ ਧਰਮ ਦੀ ਇੱਜ਼ਤ ਕਰਦਾ। ਫਗਵਾੜਾ ਸ਼ਹਿਰ ਦੇ ਵਿੱਚ ਤੁਸੀਂ ਸੰਜੀਵ ਕੁਮਾਰ ਉਰਫ ਹੈਪੀ ਦਾ ਰਸੂਖ ਪਤਾ ਕਰਿਓ, ਉਸ ਇਨਸਾਨ ਤੋਂ ਵੱਧ ਕਿਸੇ ਨੇ ਲੰਗਰ ਨਹੀਂ ਲਾਏ, ਉਸ ਇਨਸਾਨ ਤੋਂ ਵੱਧ ਕਿਸੇ ਨੇ ਰੱਬ ਨੂੰ ਮੰਨਣ ਦੀ ਨਹੀਂ ਮਤਲਬ ਘੱਟ ਕੀਤੀ। ਉਹਨੇ ਤੁਹਾਡੇ ਕੋਲ ਆਉਣਾ। ਹੁਣ ਮੈਂ ਜੇ ਪਾਰਟਿਕੂਲਰ ਉਸ ਪਰਮੇਸ਼ਵਰ ਦਾ ਨਾਮ ਲਵਾਂ ਤਾਂ ਸ਼ਾਇਦ ਦਰਸ਼ਕ ਇਸ ਚੀਜ਼ ਨੂੰ ਗਲਤ ਵੀ ਲੈ ਲੈਣਗੇ। ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਬਟ ਮੈਂ ਓਵਰਆਲ ਇਸ ਗੱਲ ਨੂੰ ਕਹਿਣਾ ਚਾਹੁੰਦਾ, ਜਿਹੜਾ ਬੰਦਾ ਬਹੁਤ ਰੱਬ ਰੱਬ ਕਰਦਾ, ਪਹਿਲਾਂ ਤਾਂ ਉੱਤੇ ਨਾ ਵਿਸ਼ਵਾਸ ਕਰੋ, ਆਪਣੇ ਕਰਮਾਂ ਦੇ ਉੱਤੇ ਵਿਸ਼ਵਾਸ ਕਰੋ, ਆਪਣੀ ਮਿਹਨਤ ਤੇ ਵਿਸ਼ਵਾਸ ਕਰੋ। ਤੇ ਜ਼ਿੰਦਗੀ ਦੇ ਵਿੱਚ ਕਦੀ ਵੀ ਮੈਂ ਕਹਿੰਦਾ ਕੋਈ ਦੁਨੀਆ ਦਾ ਮਾਈ ਦਾ ਲਾਲ ਹੋਵੇ, ਕਿਸੇ ਤੇ ਵੀਰੋ ਭਰੋਸਾ ਨਾ ਕਰਿਓ। ਅਸੀਂ ਲੁੱਟ ਗਏ ਆ, ਸਾਰਾ ਸ਼ਹਿਰ ਫਗਵਾੜਾ ਇਸ ਗੱਲ ਨੂੰ ਹੀ ਨਹੀਂ ਮੰਨਦਾ ਪਿਆ ਹਰਪ੍ਰੀਤ ਸਿੰਘ ਸੋਨੂ ਦੇ ਪੈਸੇ ਮਰੇ ਹੋਣਗੇ। ਉਹ ਕਿਉਂ? ਅੱਧੇ ਸ਼ਹਿਰ ਦੇ ਕਈ ਐਸੇ ਮਸਲੇ ਆ ਜਿਹੜੇ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਹੱਲ ਕਰਾਉਣਾ। ਸਮਾਜ ਦੇ ਵਿੱਚ ਇਹੋ ਜਿਹੇ ਕੋਈ ਪ੍ਰਸ਼ਾਸਨਿਕ ਕੰਮ ਅੜੇ ਹੁੰਦੇ ਆ ਜਿਹੜੇ ਮੈਂ ਬੇਨਤੀ ਕਰਕੇ ਲੋਕਾਂ ਦੇ ਰਾਹ।
ਮੇਰਾ ਸਵਾਲ ਵੀ ਇਹੀ ਸੀ ਕਿ ਹੁਣ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਵੀ ਪੈਸੇ ਗਏ ਨੇ, ਤੁਹਾਡੇ ਵੀਡੀਓਜ਼ ਦੇ ਥੱਲੇ ਕਮੈਂਟ ਕਰਨ ਦਾ ਕਿਤੇ ਇਹ ਇਹ ਮਤਲਬ ਤਾਂ ਨਹੀਂ ਹੈ ਵੀ ਯਾਰ ਸੋਨੂ ਭਾਜੀ ਦੀ ਤਾਂ ਆਦਤ ਆ ਕਿ ਉਹ ਤਾਂ ਹਰੇਕ ਮੁੱਦੇ ਤੇ ਬੋਲਦੇ ਆ, ਵੀ ਸ਼ਾਇਦ ਆ ਵੀ ਮੁੱਦਾ ਆ ਗਿਆ ਤੇ ਪੈਸੇ ਪਤਾ ਨਹੀਂ ਇਹਨਾਂ ਦੇ ਹੈਗੇ ਕਿ ਨਹੀਂ ਤੇ ਬੋਲ ਰਹੇ ਆ।
ਹਾਂਜੀ ਹਾਂਜੀ ਹਾਂਜੀ। ਔਰ ਇਹਦਾ ਵੀ ਗੱਲ ਸੁਣਿਓ, ਅੱਠ ਤੋਂ ਦਸ ਮੈਂਬਰ ਅਸੀਂ ਮਾਨਯੋਗ ਐਸਐਸਪੀ ਕਪੂਰਥਲਾ ਸਾਹਿਬ ਨੂੰ ਮਿਲਣ ਗਏ, ਗੌਰਵ ਤੂਰਾ ਜੀ, ਜਿਨ੍ਹਾਂ ਨੇ ਬਹੁਤ ਸਾਨੂੰ ਰੱਬ ਵਰਗਾ ਸਹਾਰਾ ਤੇ ਆਸਰਾ ਤੇ ਵਿਸ਼ਵਾਸ ਦਵਾਇਆ। ਉਤੋਂ ਆਉਂਦੇ ਅਸੀਂ ਚਲੋ ਭੁੱਖੇ ਸੀ, ਅਸੀਂ ਰੋਟੀ ਖਾਣ ਲੱਗੇ ਤੇ ਮੈਂ ਔਨ ਰਿਕਾਰਡ ਇਹ ਗੱਲ ਕਹਿ ਰਿਹਾ, ਮੈਂ ਤੁਹਾਨੂੰ ਬਾਈ ਨੇਮ ਤੁਹਾਨੂੰ ਉਹਨਾਂ ਦੇ ਫੋਨ ਨੰਬਰ ਦੇ ਦਊਂਗਾ। ਉਹ ਰੋਟੀ ਖਾਂਦੇ ਖਾਂਦੇ ਨਾ ਥੋੜਾ ਜਿਹਾ ਮੈਨੂੰ ਉਹਨਾਂ ਨੇ ਸ਼ੁਕਲ ਦੇ ਵਿੱਚ ਗੱਲ ਕੀਤੀ, ਕਿਉਂਕਿ ਉਦਾਸੇ ਦਾ ਅਸੀਂ ਪਏ ਆ। ਉਹ ਕਹਿੰਦੇ ਹੈਪੀ ਭਾਵੇਂ ਸਾਰੇ ਸ਼ਹਿਰ ਦੇ ਪੈਸੇ ਲੁੱਟ ਗਿਆ ਇਨਕਲੂਡਡ you, ਪਰ ਇੱਕ ਕੰਮ ਵਧੀਆ ਕਰ ਗਿਆ ਵੀ ਤੇਰੇ ਪੈਸੇ ਵਿੱਚ ਫਸਾ ਗਿਆ। ਜੇ ਤੂੰ ਨਾ ਹੁੰਦਾ ਤਾਂ ਸ਼ਾਇਦ ਅਸੀਂ ਅੱਜ ਇੱਥੇ ਤੁਰੇ ਨਾ ਫਿਰਦੇ ਹੁੰਦੇ, ਸ਼ਾਇਦ ਅਸੀਂ ਉਹ ਸੌਂ ਗਏ ਹੁੰਦੇ। ਸਭ ਕੁਝ ਲੁੱਟ ਗਿਆ, ਪਰ ਮੈਨੂੰ ਮੇਰੇ ਪਰਮਾਤਮਾ ਤੇ ਭਰੋਸਾ ਆ, ਪੈਸੇ ਮਿਲਣ ਜਾਂ ਨਾ ਮਿਲਣ, ਲੇਕਿਨ ਹੈਪੀ ਤੂੰ ਜ਼ਰੂਰ ਮਿਲੂੰਗਾ, ਕਿਉਂਕਿ ਆਪਾਂ ਲੋਕਾਂ ਦੇ ਲਈ ਅੱਜ ਤੱਕ ਆਵਾਜ਼ ਉਠਾਈ ਆ।
ਹੂੰ
ਔਰ ਮੈਂ ਫਿਰ ਧੰਨਵਾਦੀ ਹਾਂ ਬਿਲ ਟੀਵੀ ਯੂਕੇ ਦਾ, ਜਿਨ੍ਹਾਂ ਦੀ ਆਵਾਜ਼ ਬਣ ਕੇ ਅੱਜ ਮੈਂ ਜਿਨ੍ਹਾਂ ਦੇ ਜ਼ਰੀਏ ਦੁਨੀਆ ਤੱਕ ਪਹੁੰਚਿਆ।
ਹੂੰ
ਅੱਛਾ, ਅ, ਸਾਰੀ ਉਮਰ ਦੀ ਕਮਾਈ ਦੀ ਇਨਵੈਸਟਮੈਂਟ, ਲੋਕਾਂ ਨੇ ਬਹੁਤ ਵੱਡੀ ਇਨਵੈਸਟਮੈਂਟ ਕੀਤੀ। ਅ, ਸੁਣਨ ਚ ਆਇਆ ਕਿਸੇ ਨੇ ਬਤਾਲੀ ਲੱਖ ਦੀ ਕੀਤੀ, ਕਿਸੇ ਨੇ ਕਿੰਨੇ ਲੱਖਾਂ ਦੀ ਕੀਤੀ। ਸਾਰੀ ਉਮਰ ਦੀ ਕਮਾਈ ਉਹਨਾਂ ਨੇ ਉਸ ਕਮੇਟੀ 'ਚ ਇਨਵੈਸਟਮੈਂਟ ਕੀਤੀ ਤੇ ਸਾਰਾ ਕੁਝ ਉਹਨਾਂ ਦਾ ਉੱਜੜ ਵੀ ਗਿਆ। ਤੇ ਹੁਣ ਲੋਕੀ ਕਿਸ ਤਰ੍ਹਾਂ ਉਹਨੂੰ ਲੈਂਦੇ ਹਨ? ਕੀ ਮਦਦ ਕੀਤੀ ਹੈ ਤੁਹਾਡੀ ਪ੍ਰਸ਼ਾਸਨ ਨੇ, ਜਾਂ ਤੁਹਾਡੇ ਨਾਲ ਆ ਕੇ ਕੌਣ ਖੜਾ, ਕਿਸ ਨੇ ਤੁਹਾਡਾ ਦੁੱਖ ਜਿਹੜਾ ਆ ਉਹ ਸੁਣਿਆ ਆ ਕੇ ਤੇ ਆਸ਼ਵਾਸਨ ਦਿੱਤਾ ਕਿ ਇਹ ਤੇ ਕਾਰਵਾਈ ਵੀ ਹੋਏਗੀ ਤੇ ਉਹ ਫੜਿਆ ਵੀ ਜਾਏਗਾ?
ਦੇਖੋ, ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਸਾਡੇ ਦੁੱਖ ਦੀ ਗੁਹਾਰ ਸੁਣ ਕੇ ਖੜਾ ਸੀ।
ਹੂੰ।
ਕਈ ਵਾਰ ਪ੍ਰਸ਼ਾਸਨ ਨੇ ਜਦੋਂ ਪੱਲਾ ਝਾੜਨਾ ਹੋਵੇ ਨਾ, ਤਾਂ ਪ੍ਰਸ਼ਾਸਨ ਦੇ ਕੋਲ ਬਹੁਤ ਇਦਾਂ ਦੇ ਟਿਪਸ ਹੁੰਦੇ ਨੇ ਜਿਹਦੇ ਲਈ ਉਹ ਦਰਕਨਾਰ ਕਰ ਜਾਂਦੇ ਨੇ।
ਬਹੁਤ ਹੂੰ ਬਿਲਕੁਲ।
ਬਟ ਮੈਂ ਮੀਡੀਆ ਦੇ ਜ਼ਰੀਏ ਮੈਡਮ ਰੁਪਿੰਦਰ ਭੱਟੀ, ਜੋ ਕਿ ਸਾਡੇ ਮਾਨਯੋਗ ਐਸਪੀ ਨੇ ਫਗਵਾੜਾ ਦੇ, ਉਹਨਾਂ ਦਾ, ਐਸਐਚਓ ਜੋ ਮੈਡਮ ਊਸ਼ਾ ਰਾਣੀ ਨੇ ਸਿਟੀ ਪੁਲਿਸ ਸਟੇਸ਼ਨ ਫਗਵਾੜਾ ਦੇ, ਉਹਨਾਂ ਦਾ, ਔਰ ਸਭ ਤੋਂ ਵੱਧ ਸਪੈਸ਼ਲੀ ਹੱਥ ਜੋੜ ਕੇ ਮੈਂ ਧੰਨਵਾਦ ਕਰਦਾ ਗੌਰਵ ਧੂਰਾ ਜੀ, ਐਸਐਸਪੀ ਕਪੂਰਥਲਾ ਸਾਹਿਬ, ਜਿਨ੍ਹਾਂ ਨੇ ਇਮੀਡੀਏਟਲੀ ਅਫੈਕਟਸ ਦੇ ਉੱਤੇ ਪਰਚਾ ਦਰਜ ਕੀਤਾ ਔਰ ਉਹਨਾਂ ਦਾ ਸਾਈਬਰ ਜੋ ਉਹਨਾਂ ਦਾ ਸੈੱਲ ਹੈ ਉਹਨਾਂ ਦੇ ਉੱਤੇ ਡਿਊਟੀ ਸਪੈਸ਼ਲ ਟੀਮ ਦਾ ਗਠਨ ਕੀਤਾ। ਔਰ ਰਹੀ ਗੱਲ ਸਾਡੇ ਆਮ ਆਦਮੀ ਪਾਰਟੀ ਤੋਂ, ਮੈਂ ਸਾਡੇ ਆਮ ਆਦਮੀ ਪਾਰਟੀ ਤੋਂ ਇਸ ਕਰਕੇ ਕਹਿ ਰਿਹਾ, ਜਿਨ੍ਹਾਂ ਦੀ ਸਰਕਾਰ ਆ ਉਹਨਾਂ ਦਾ ਹੀ ਕਹਿਣਾ ਪੈਣਾ, ਇਹਨੂੰ ਸਿਆਸਤ ਦੀ ਤੱਕੜੀ 'ਚ ਨਾ ਤੋਲਿਆ ਜਾਵੇ।
ਰਾਜਕੁਮਾਰ ਚੱਬੇਵਾਲ ਸਾਹਿਬ, ਉਹਨਾਂ ਨੇ ਮੇਰੇ ਨਾਲ ਵਾਰਤਾ ਕੀਤੀ। ਸਾਡੇ ਫਗਵਾੜੇ ਤੋਂ ਹਲਕਾ ਇੰਚਾਰਜ ਮਾਨਯੋਗ ਸਰਦਾਰ ਜੋਗਿੰਦਰ ਸਿੰਘ ਮਾਨ ਸਾਹਿਬ, ਉਹਨਾਂ ਦੇ ਬੇਟੇ ਹਰਜੀ ਮਾਨ ਸਾਹਿਬ ਔਰ ਸਾਡੇ ਸੀਨੀਅਰ ਆਮ ਆਦਮੀ ਪਾਰਟੀ ਦੇ ਲੀਡਰ ਦਲਜੀਤ ਰਾਜੂ ਜੀ, ਇਹਨਾਂ ਨੇ ਸਾਰਿਆਂ ਨਾਲ ਸਾਡੇ ਨਾਲ ਗੱਲਬਾਤ ਕਰਕੇ ਸਪੈਸ਼ਲੀ ਮਾਰਕੀਟ ਦੇ ਵਿੱਚ ਇਸ ਗਰਮੀ ਦੇ ਮੌਸਮ ਵਿੱਚ ਮਿਲ ਕੇ ਔਨ the speaker ਉਹਨਾਂ ਨੇ ਐਸਐਸਪੀ ਸਾਹਿਬ ਔਰ ਵੱਡੇ ਵੱਡੀਆਂ ਏਜੰਸੀਆਂ ਤੱਕ ਉਹਨਾਂ ਨੇ ਇਹਨਾਂ ਦੀ ਡਿਊਟੀਆਂ ਲਾਉਣ ਨੂੰ ਕਿਹਾ ਵੀ ਇਹ ਹੱਲ ਹੋਣਾ ਚਾਹੀਦਾ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਚੱਬੇਵਾਲ ਸਾਹਿਬ ਨੇ ਵੀ ਜੇ ਇਹ ਕਿਤੇ ਬੰਦਾ, ਕਈ ਵਾਰ ਬੰਦਾ ਨੈਗੇਟਿਵ ਸੋਚਦਾ ਬਾਹਰ ਗਿਆ ਹੋਵੇ, ਕਹਿੰਦੇ ਮੈਂ ਉੱਥੋਂ ਵੀ ਫੜ ਕੇ ਲੈ ਕੇ ਆਵਾਂਗਾ।
ਹੂੰ।
ਅੱਛਾ, ਇਹਨਾਂ ਦਾ ਅ, ਜਿਨ੍ਹਾਂ ਤੋਂ ਕਮੇਟੀਆਂ ਪਾਈਆਂ ਸੰਜੀਵ ਸ਼ਰਮਾ ਤੋਂ, ਅ, ਇਹਨਾਂ ਦਾ ਜਦੋਂ ਫੋਨ ਨੰਬਰ ਟਰਾਈ ਇਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਕਦੋਂ ਤੋਂ ਇਹਨਾਂ ਦਾ ਨੰਬਰ ਬੰਦ ਆ ਰਿਹਾ? ਤੇ ਨੰਬਰ ਜੇ ਬੰਦ ਆ ਰਿਹਾ, ਕਿਸੇ ਨੇ ਵੀ ਇਹਨਾਂ ਦੀ ਫੈਮਿਲੀ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਕਿਉਂਕਿ ਬਹੁਤ ਲੋਕਾਂ ਦਾ ਇੱਦਾਂ ਵੀ ਸੁਣਿਆ ਕਿ ਸਾਡੇ ਇਹਨਾਂ ਨਾਲ ਤਾਂ ਫੈਮਿਲੀ ਰਿਲੇਸ਼ਨ ਦੀ ਤਰ੍ਹਾਂ ਸੀਗਾ ਇੱਕ।
ਬਿਲਕੁਲ, ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਐਕਚੁਅਲ ਜਦੋਂ ਹੁਣ ਤੁਹਾਨੂੰ ਬੜਾ ਅਚੰਭਾ ਲੱਗੇਗਾ ਜੋ ਮੈਂ ਇਸ ਗੱਲ ਦਾ ਜਵਾਬ ਦਵਾਂਗਾ। ਦਰਸ਼ਕੋ, ਮੈਡਮ ਕਹਿੰਦੇ ਵੀ ਤੁਹਾਨੂੰ ਪਤਾ ਕਿੱਦਾਂ ਲੱਗਾ? ਐਕਚੁਅਲ ਸਾਨੂੰ, ਮੈਂ ਇਹਨੂੰ ਬਾਅਦ ਚ ਕਲਾਈਮੈਕਸ ਚ ਲੈ ਕੇ ਆਉਣਾ ਗੱਲ ਨੂੰ, ਸਾਨੂੰ ਬਾਅਦ ਚ ਪਤਾ ਲੱਗਾ ਵੀ ਇਹ ਪਹਿਲਾਂ ਤਾਂ ਦਸ ਤਰੀਕ ਨੂੰ ਸਾਰੇ ਰੌਲਾ ਪੈ ਗਿਆ।
ਬਿਲਕੁਲ।
ਇਹਨੇ ਦਸ ਤਰੀਕ ਦੇ ਸਾਰਿਆਂ ਨੂੰ ਮਤਲਬ ਕਿਹਾ ਸੀ ਵੀ ਦਸ ਤਰੀਕ ਨੂੰ ਮੇਰੀ ਪੇਮੈਂਟ ਆਉਣੀ ਆ, ਉਹ ਤੁਸੀਂ ਪੇਮੈਂਟ ਕਲੈਕਟ ਕਰ ਲਿਓ। ਜਦੋਂ ਸਾਰਿਆਂ ਨੇ ਇਹਨੂੰ ਕਾਲਸ ਕੀਤੀਆਂ, ਭਾਜੀ ਮੈਂ ਬੈਂਕ ਜਾਇਆ ਮੈਂ ਬੈਂਕ ਜਾਇਆ ਮੈਂ ਬੈਂਕ ਜਾਇਆ ਮੈਂ।
ਅੱਛਾ, ਦਸ ਤਰੀਕ ਨੂੰ ਨੰਬਰ ਚੱਲ ਰਿਹਾ ਸੀ ਇਹਨਾਂ ਦਾ।
ਹਾਂਜੀ, ਚੱਲ ਰਿਹਾ ਸੀ।
ਓਕੇ।
ਇਹ ਕਹਿੰਦਾ ਸੀ ਜੀ ਤੁਸੀਂ ਇਦਾਂ ਕਰਿਓ, ਲੰਚ ਟਾਈਮ ਤੋਂ ਬਾਅਦ ਪਤਾ ਕਰਿਓ, ਮਤਲਬ ਪੇਮੈਂਟ ਮੇਰੀ ਆ ਜਾਣੀ, ਟ੍ਰਾਂਸਫਰ ਹੋਣ ਨੂੰ, ਨੈਫਟ ਹੋਣ ਨੂੰ ਟਾਈਮ ਲੱਗਣਾ।
ਓਕੇ। ਹੂੰ, ਬੈਂਕ ਦੇ ਲੰਚ ਟਾਈਮ।
ਹਾਂਜੀ ਹਾਂਜੀ ਬੈਂਕ ਦੇ ਲੰਚ ਟਾਈਮ ਤੋਂ ਬਾਅਦ।
ਓਕੇ।
ਤੇ ਸਵਾ ਦੋ ਵਜੇ ਇਹਦਾ ਫੋਨ ਬੰਦ ਹੋ ਜਾਂਦਾ। ਉਸ ਇੰਟੈਂਸ਼ਨ ਦੇ ਕਰਕੇ ਕਿਸੇ ਨੂੰ ਕਿਸੇ ਨਾਲ ਨਹੀਂ ਗੱਲ ਕੀਤੀ, ਸਾਰੇ ਆਪੋ ਆਪਣੀ ਦੌੜ ਲੱਗੇ, ਕੋਈ ਮੋਟਰਸਾਈਕਲ ਚੱਕ, ਸਕੂਟੀ ਚੱਕ, ਇਹਦੇ ਘਰ ਚਲੇ ਗਏ। ਜਦੋਂ ਘਰ ਜਾਂਦੇ ਦੇਖਿਆ ਤਾਂ ਮੂਹਰੇ ਜਿੰਦਾ ਲੱਗਾ ਹੋਇਆ ਸੀ। ਹੁਣ ਜਿਹੜੀ ਗੱਲ ਆ ਕਲਾਈਮੈਕਸ ਦੀ, ਸਾਨੂੰ ਮਾਨਯੋਗ ਫਗਵਾੜੇ ਦੇ ਤਹਿਸੀਲਦਾਰ ਸਾਹਿਬ ਦੇ ਕੋਲ ਵੀ ਅਸੀਂ ਪਹੁੰਚ ਕੀਤੀ ਤਾਂ ਸਾਨੂੰ ਪਤਾ ਲੱਗਾ ਦਸ ਤਰੀਕ ਨੂੰ, ਦਸ ਜੂਨ ਨੂੰ ਦੁਪਹਿਰ ਬਾਰਾਂ ਵੱਜ ਕੇ I think so ਪੰਦਰਾਂ ਮਿੰਟ ਤੇ ਜਾਂ ਦਸ ਮਿੰਟ ਤੇ ਇਹਨੇ ਆਪਣੇ ਉਸ ਮਕਾਨ ਦੀ ਰਜਿਸਟਰੀ ਵੀ ਕਰਵਾਤੀ ਕਿਸੇ ਥਰਡ ਪਰਸਨ ਨੂੰ।
ਅੱਛਾ।
ਉਹ ਬੰਦੇ ਜਲੰਧਰ ਦੇ ਨੇ, ਮੈਂ ਚਲੋ ਉਹਨਾਂ ਦਾ ਨਾਮ ਇੱਥੇ ਡਿਸਕਲੋਜ਼ ਨਹੀਂ ਕਰਦਾ।
ਹੂੰ।
ਅਗਲੇ ਨੇ ਪ੍ਰਾਪਰਟੀ ਲਈ, ਅਗਲੇ ਨੇ ਖਰੀਦ ਕੇ ਲਈ।
ਕਿਉਂਕਿ ਹਾਂ, ਅਗਲੇ ਨੂੰ ਨਹੀਂ ਪਤਾ ਹੈਗਾ। ਹੂੰ।
ਹੂੰ।
ਤੇ ਫਿਰ ਕੁਝ ਹੋਰ ਫਗਵਾੜੇ ਦੇ ਲੋਕਾਂ ਨੇ ਵੀ ਇਹਦੇ ਘਰ ਤੇ ਜਿੰਦਾ ਲਾਇਆ, ਉਹਨਾਂ ਦਾ ਹੱਕ ਬਣਦਾ। ਚਲੋ ਉਹ ਇੱਕ ਅਗਲਾ ਚੈਪਟਰ ਹੈ, ਇੱਕ ਅਗਲਾ ਸੀਨ ਹੈ, ਉਹਦੇ ਵਿੱਚ ਹੁਣ ਗਾਂਹ ਕੀ ਹੋਏਗਾ ਜਾਂ ਕੀ ਨਹੀਂ ਹੋਏਗਾ, ਸਾਡੇ ਕੋਲ ਤਾਂ ਰਿਹਾ ਹੀ ਕੱਖ ਨਹੀਂ।
ਅੱਛਾ, ਤੁਸੀਂ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਪੱਚੀ ਸਾਲ ਤੋਂ ਇਹ ਵਿਅਕਤੀ ਫਗਵਾੜੇ ਦੇ ਵਿੱਚ ਲੋਕਾਂ ਦੇ ਨਾਲ ਵਿਚਰ ਰਿਹਾ, ਵਿਵਹਾਰ ਬਹੁਤ ਵਧੀਆ ਸੀ, ਵਿਵਹਾਰ ਦੇ ਕਰਕੇ ਕਿਤੇ ਨਾ ਕਿਤੇ ਤੁਸੀਂ ਵੀ ਜੁੜ ਗਏ, ਤੁਹਾਨੂੰ ਵੀ ਕਿਸੇ ਨੇ ਰੈਫਰੈਂਸ ਦਿੱਤਾ ਹੋਵੇਗਾ ਕਦੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਤੁਹਾਡੇ ਨਾਲ ਵਿਵਹਾਰ ਪਿਛਲੇ ਪੰਜ ਸਾਲ ਤੋਂ ਤਾਂ ਤੁਸੀਂ ਪ੍ਰਤੱਖਦਰਸ਼ੀ ਹੋ, ਪ੍ਰਤੱਖਦਰਸ਼ੀ ਹੋ।
ਬਹੁਤ ਵਧੀਆ।
ਅੱਛਾ, ਇੱਕ ਗੱਲ ਮੈਂ ਹੁਣ ਜਿਹੜਾ ਮੇਰਾ ਸਵਾਲ ਸੀ ਉਹ ਮੈਂ ਸੈਕੰਡ ਲਵਾਂਗਾ। ਮੇਰਾ ਪਹਿਲਾ ਸਵਾਲ ਇਹ ਆ ਕਿ ਹਰਪ੍ਰੀਤ ਸਿੰਘ ਸੋਨੂ ਉਹ ਵਿਅਕਤੀ ਆ ਜਿਹਦੇ ਗਲ ਨਾਲ ਲੱਗ ਕੇ ਉਹਦੀਆਂ ਧੀਆਂ ਤੁਹਾਡੇ ਨਾਲ ਰੋਂਦੀਆਂ ਰਹੀਆਂ ਵੀ ਸਾਡੇ ਪਿਤਾ ਨੂੰ ਪੈਰਾਂ ਭਾਰ ਕਰ ਦਿਓ, ਪਿਤਾ ਸਾਡੇ ਬੜੀ ਮੁਸ਼ਕਿਲ ਦੇ ਵਿੱਚ ਆ।
ਬਿਲਕੁਲ ਪੈਰਾਂ ਪਰ ਕਰ, ਬਿਲਕੁਲ ਸਹੀ, ਬਿਲਕੁਲ ਸਹੀ।
ਹੁਣ ਲੋਕ ਇਹ ਵੀ ਗੱਲਾਂ ਕਰ ਰਹੇ ਆ ਵੀ ਕਿਤੇ ਨਾ ਕਿਤੇ ਸੋਨੂੰ ਵੀ ਤਾਂ ਉਹਨੂੰ ਦੁਬਾਰਾ ਖੜਾ ਕਰਨ ਦੇ ਵਿੱਚ ਜਾਂ ਉਹਦੀ ਹੈਲਪ ਕਰਨ ਦੇ ਵਿੱਚ ਨਾਲ ਹੀ ਕਾਮਯਾਬ, ਨਾਲ ਹੀ ਉਹਦੇ ਵਿੱਚ ਇਨਵੋਲਵ ਸੀ, ਤੇ ਹੁਣ ਸੋਨੂੰ ਹੁਣੀ ਕਿਉਂ ਬਣਦੀ ਕਾਰਵਾਈ ਫਿਰ ਸੋਨੂੰ ਹੁਣਾਂ ਤੇ ਵੀ ਹੋਣੀ ਚਾਹੀਦੀ?
ਤੇ ਇਹ ਤੇ ਬਣਦੀ ਕਾਰਵਾਈ ਕਰਵਾਈ ਜਾਵੇ। ਬਿਲਕੁਲ ਸਹੀ, ਬਿਲਕੁਲ ਗੱਲ ਸਹੀ।
ਇਹ ਵੀ ਸਵਾਲ ਸ਼ਹਿਰ ਦੇ ਵਿੱਚ ਉੱਠ ਰਿਹਾ।
ਪਹਿਲੀ ਤਾਂ ਗੱਲ ਇਸ ਗੱਲ ਦੀ ਆ, ਜਿਸ ਵੇਲੇ ਨਵੀਨ ਜੀ, ਪ੍ਰਭਾ ਜੀ, ਮੈਂ ਉਹਦੀਆਂ ਬੇਟੀਆਂ ਨੂੰ ਗਲ ਨਾਲ ਲਾਇਆ, ਉਦੋਂ ਉਹ ਡਿਫਾਲਟਰ ਨਹੀਂ ਸੀ।
ਓਕੇ, ਭਰਾਵਾਂ ਵਾਂਗੂ ਸੀਗੇ ਉਦੋਂ।
ਅਸੀਂ ਜਿੱਦਾਂ ਭਰਾਵਾਂ ਵਾਂਗੂ ਕਹਿ ਲਓ, ਇੱਕ ਬਿਜ਼ਨਸ ਸਰਕਲ ਕਹਿ ਲਓ, ਕਈ ਵਾਰ ਉਹ ਕਮੇਟੀ ਆ ਕੇ ਲੈ ਜਾਂਦੇ ਸੀ, ਕਈ ਵਾਰ ਅਸੀਂ ਲੰਘਦੇ ਵੜਦੇ ਦੇ ਜਾਂਦੇ ਸੀ। ਮੰਨ ਲਓ ਮੈਂ ਉਧਰ ਇਲਾਕੇ ਵਿੱਚ ਗਿਆ, ਮੇਰੀ ਜੇਬ 'ਚ ਪੇਮੈਂਟ, ਉਹਨੂੰ ਪੇਮੈਂਟ ਦੇ ਦੇਣੀ। ਜਿਸ ਦਿਨ ਮੈਂ ਤੁਹਾਨੂੰ ਦੱਸਿਆ, ਮੈਂ, ਮੇਰੀ ਵਾਈਫ ਹਿਮਾਂਸ਼ੂ ਉੱਪਲ ਜੀ, ਉਹਨਾਂ ਦੀ ਵਾਈਫ, ਅਸੀਂ ਇਹਨਾਂ ਦੇ ਘਰ ਗਏ, ਉਦੋਂ ਤਾਂ ਕੋਈ ਇਦਾਂ ਦਾ ਰੌਲਾ ਨਹੀਂ ਸੀ, ਉਦੋਂ ਮਾਯੂਸ ਸੀ।
ਹੂੰ
ਉਹਦੀ ਮਾਯੂਸੀ ਦੇਖ ਕੇ ਅੱਜ ਮੈਂ ਵੀ ਮਾਯੂਸ ਹੋਵਾਂ, ਮੇਰੀ ਵੀ ਬੇਟੀ ਕਹਿ ਦੇਗੀ ਮੇਰੇ ਉਸ ਵੈਲ ਵਿਸ਼ਰ ਨੂੰ ਜਿਹਦੇ ਨਾਲ ਮੇਰਾ ਫੈਮਿਲੀ ਰਿਲੇਸ਼ਨ ਆ ਵੀ ਮੇਰੇ ਪਾਪਾ ਅੰਕਲ ਬਹੁਤ ਉਦਾਸ ਨੇ, ਇਦਾਂ ਇਦਾਂ, so and so, this and that. ਪਹਿਲੀ ਤਾਂ ਗੱਲ ਮੈਂ ਇਹ ਕਹਿਣਾ ਵੀ ਜਿਸ ਦਿਨ ਮੈਂ ਉਹਦੀਆਂ ਧੀਆਂ ਨੂੰ ਗਲ ਦੇ ਨਾਲ ਲਾਇਆ ਸੀ, ਉਸ ਦਿਨ ਉਹ ਬੰਦਾ ਡਿਫਾਲਟਰ ਨਹੀਂ ਸੀ। ਦੂਜੀ ਗੱਲ ਆ, ਅੱਜ ਵੀ ਜੇ ਮੈਨੂੰ ਪਤਾ ਲੱਗ ਜਵੇ ਵੀ ਉਹਦੀਆਂ ਧੀਆਂ ਦੁਖੀ ਨੇ, ਪੈਸਾ ਗਿਆ ਢੱਠੇ ਖੂਹ 'ਚ। ਸਾਡੇ ਗੁਰੂਆਂ ਨੇ, ਸਾਡੇ ਮਾਂ-ਬਾਪ ਨੇ ਔਰ ਸਾਡੀ ਸੰਸਕ੍ਰਿਤੀ ਨੇ ਸਾਨੂੰ ਇਹ ਸਿਖਾਇਆ ਕਿ ਦੁਸ਼ਮਣ ਦੀ ਧੀ ਨੂੰ ਵੀ ਆਪਣੀ ਧੀ ਮੰਨਣਾ। ਕਸੂਰ ਹੈਪੀ ਦਾ ਆ, ਉਹਦੀਆਂ ਧੀਆਂ ਦਾ ਨਹੀਂ।
ਚਲੋ ਇਨਸਾਨੀਅਤ
ਮਾਫ ਕਰਨਾ, ਮੈਂ ਇਸ ਗੱਲ ਤੇ ਵੀ ਹੁਣ ਪਤਾ ਨਹੀਂ ਕਈਆਂ ਨੇ ਕੀ ਕੀ ਕਮੈਂਟ ਲਿਖਣੇ। ਯਾਰ ਅਸੀਂ ਇਨਸਾਨ ਆ, ਜੇ ਅਸੀਂ ਵੀ ਉਹਦੇ ਵਰਗੇ ਠੱਗ ਹੁੰਦੇ, ਅਸੀਂ ਇਦਾਂ ਦਾ ਡਰਾਮਾ ਕਰਦੇ ਹੀ ਨਾ। ਜਾਂ ਇਨਸਾਨੀਅਤ ਬਚੀ ਹੈ।
ਇਨਸਾਨੀਅਤ ਹਲੇ ਵੀ ਬਚੀ ਹੋਈ ਹੈ।
ਦੇਖੋ, ਇਨਸਾਨੀਅਤ ਤੇ ਦੁਨੀਆ ਕਾਇਮ ਆ ਨਾ।
ਹੂੰ
ਮੈਨੂੰ ਮੇਰੀ ਦੁਸ਼ਮਣ ਦੀ ਧੀ ਵੀ ਆਪਣੀ ਧੀ ਵਾਂਗੂ ਨਜ਼ਰ ਆਏਗੀ, ਇਹ ਮੇਰਾ ਕਿਰਦਾਰ ਆ। ਮੈਨੂੰ ਮੇਰੇ ਗੁਰੂਆਂ ਨੇ, ਮੈਨੂੰ ਮੇਰੇ ਬਜ਼ੁਰਗਾਂ ਨੇ, ਮੈਨੂੰ ਮੇਰੇ ਪਰਿਵਾਰ ਨੇ, ਮੈਨੂੰ ਮੇਰੇ ਸ਼ਹਿਰ ਨੇ ਇਹ ਸਿਖਾਇਆ। ਅੱਜ ਦੇਖੋ ਮੈਂ ਕਹਿ ਰਿਹਾ ਨਾ ਵੀ ਸਾਰਾ ਸ਼ਹਿਰ ਸਾਡੇ ਨਾਲ ਖੜਾ, ਭਾਵੇਂ ਅਸੀਂ ਕਮੇਟੀਆਂ ਦੇ ਰੂਪ 'ਚ ਚਲੋ ਮੰਨ ਲਓ ਨਲਾਇਕੀ ਕਰ ਲਈ, ਅਸੀਂ ਠੱਗੇ ਗਏ, ਫੇਰ ਵੀ ਤਾਂ ਸਾਡਾ ਪਰਿਵਾਰ ਖੜਾ ਨਾ। ਪਰ ਪਰਿਵਾਰ ਦੇ ਮੋਢੀ ਨਹੀਂ ਖੜੇ ਜੀ।
ਹੂੰ ਮੋਢੀਆਂ ਦੇ ਨਾਮ 'ਚ ਲੈਣੇ ਹੁਣ।
ਮੋਢੀਆਂ ਦੇ ਨਾਮ ਮੈਂ ਕੀ ਲੈਣੇ ਜੀ, ਜਿਹਨੇ ਜਿਹੜੇ ਮਤਲਬ ਸ਼ਹਿਰਦਾਰੀ ਦੇ ਤੌਰ ਤੇ ਸ਼ਹਿਰ ਦੇ ਮਾਲਕ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਿਨ੍ਹਾਂ ਦੇ ਫੋਨ ਨੰਬਰਾਂ ਦੇ ਵਿੱਚ ਮੇਰਾ ਫੋਨ ਨੰਬਰ ਵੀ ਆ, ਉੱਦਾਂ ਉਹਨਾਂ ਨੇ ਬਹੁਤ ਕਈ ਵਾਰ ਜ਼ਿੰਦਗੀ 'ਚ ਗੱਲਾਂ ਕੀਤੀਆਂ, ਪਰ ਸ਼ਹਿਰ ਡੁੱਬ ਗਿਆ। ਕਿਸੇ ਨੇ ਕੋਈ ਵੀ ਇੱਕ ਬਿਆਨ ਨਹੀਂ ਲਵਾਇਆ, ਕਿਸੇ ਨੇ ਫੋਨ ਕਰਕੇ ਪੁੱਛਿਆ ਨਹੀਂ ਵੀ ਜੀਂਦੇ ਆ ਕਿ ਮਰੇ ਆ, ਸਾਨੂੰ ਪੈਸਿਆਂ ਦੀ ਥੋੜ੍ਹਾ ਲੋੜ ਆ।
ਹੂੰ ਕਿਸੇ ਦਾ ਕਹਿ ਦੇਣਾ ਹੀ ਸਹਾਰਾ ਬਣ ਜਾਂਦਾ।
ਜਦੋਂ ਬੰਦਾ ਕਿਸੇ ਦੇ, ਜਦੋਂ ਪ੍ਰਭਾ ਜੀ ਬੰਦਾ ਮਰਿਓ ਤੇ ਕਿਸੇ ਦੇ ਸ਼ਮਸ਼ਾਨ ਘਾਟ ਜਾਂਦਾ ਨਾ, ਉਦੋਂ ਬੰਦਾ ਇਸ ਕਰਕੇ ਨਹੀਂ ਜਾਂਦਾ ਵੀ ਸਾਰਾ ਸ਼ਹਿਰ ਇਕੱਠਾ ਹੈ ਤਾਂ ਇਹ ਸ਼ਾਇਦ ਬੰਦਾ ਉੱਠ ਜਾਏਗਾ। ਉਦੋਂ ਇਸ ਕਰਕੇ ਜਾਂਦਾ, ਚਲੋ ਯਾਰ ਅਸੀਂ ਬੈਠੇ ਹਾਂ, ਫਿਕਰ ਨਾ ਕਰਿਓ, ਹੌਸਲਾ ਰੱਖੋ। ਇੱਕ ਸਿੰਪਥੀ ਦੀ ਤਾਂ ਸਾਨੂੰ ਆਸ ਆ ਨਾ। ਪਰ ਸਾਰੇ ਸ਼ਹਿਰ ਨੇ ਸਾਨੂੰ ਫੋਨ ਕੀਤੇ, ਸਾਰੀਆਂ ਸਾਨੂੰ ਮਾਰਕੀਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟਸ ਨੇ ਫੋਨ ਕੀਤੇ, ਲੇਕਿਨ ਜਿਹੜੇ ਆਪੋ ਆਪਣੇ ਤੌਰ ਤੇ ਵੱਡੇ ਵੱਡੇ ਮਾਲਕ ਆ, ਉਹਨਾਂ ਨੇ ਨਹੀਂ ਕੀਤੇ।
ਹੂੰ ਸਿਆਸੀ ਮਾਲਕ।
ਹਾਂਜੀ, ਸਿਆਸੀ ਮਾਲਕ।
ਅੱਛਾ।
ਰੋਸ ਆ ਜੀ, ਮੇਰਾ ਹੱਕ ਬਣਦਾ ਕਹਿਣ ਦਾ, ਮੈਂ ਔਨ ਰਿਕਾਰਡ ਕਹਿ ਰਿਹਾ।
ਹੂੰ
ਹੁਣ ਸ਼ਾਇਦ ਤੁਹਾਡੀ ਇਹ ਬ੍ਰੌਡਕਾਸਟ ਤੋਂ ਬਾਅਦ ਸ਼ਾਇਦ ਉਹ ਕਰ ਦੇਣ ਫੋਨ।
ਹੂੰ ਅੱਛਾ, ਅ ਇਹ ਤੁਸੀਂ ਇੱਕ ਸ਼ਬਦ ਯੂਜ਼ ਕਰ ਰਹੇ ਹੋ ਕਿ ਸਾਰਾ ਸ਼ਹਿਰ ਫਗਵਾੜਾ ਜਿਹੜਾ ਉਹ ਉਸ ਬੰ- ਉਹ ਬੰਦਾ ਲੁੱਟ ਕੇ ਲੈ ਗਿਆ। ਲੋਕਾਂ ਦਾ ਇਹ ਵੀ ਸਵਾਲ ਹੈ ਕਿ ਸੋਨੂ ਦੇ ਪੈਸੇ ਚੱਲ ਗਏ, ਸੋਨੂ ਤਾਂ ਕਹਿ ਰਿਹਾ ਵੀ ਫਗਵਾੜਾ ਲੁੱਟਿਆ ਗਿਆ।
ਨਹੀਂ ਦੇਖੋ, ਜਿਹਦੇ ਹੁਣ ਥੱਲੇ ਅੱਗ ਲੱਗਣੀ ਆ, ਜਿਹੜੇ ਤੱਤੀ ਰੇਤਾ ਤੇ ਜਿਹੜੇ ਦਾਣੇ ਆ ਟੱਪਣੇ ਉਹੀ ਆ। ਲੋਕੀ ਤਾਂ ਮੈਨੂੰ ਕਹਿੰਦੇ ਚੀਕਦਾ ਬੜਾ, ਇਦਾਂ ਕਰੋ ਤੁਸੀਂ ਮੈਨੂੰ ਸਾਢੇ ਅੱਠ ਲੱਖ ਰੁਪਈਆ ਦੇ ਦਿਓ, ਮੈਂ ਤੁਹਾਡਾ ਮੋੜੂੰਗਾ ਨਹੀਂ। ਫਿਰ ਹੁਣ ਪਤਾ ਤੁਹਾਨੂੰ ਵੀ ਲੱਗ ਜਾਣਾ ਵੀ ਚੀਕਣ ਦਾ ਮਤਲਬ ਕੀ ਹੁੰਦਾ।
ਹੂੰ।
ਸੋਨੂ ਨੇ ਤਾਂ ਹੀ ਬੋਲਣਾ।
ਹੂੰ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਮੇਰੇ ਦਸਾਂ ਨੌਹਾਂ ਦੀ ਕਿਰਤ ਆ, ਮੈਂ ਦੋ ਧੀਆਂ ਦਾ ਬਾਪ ਆ, ਮੇਰੇ ਮੂਹਰੇ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਗਾਂਹ ਜ਼ਿੰਮੇਵਾਰੀਆਂ। ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਦਿਨੇ ਮੇਰਾ ਕੁਝ ਕਰਨੇ ਨੂੰ ਦਿਲ ਨਹੀਂ ਕਰਦਾ। ਜਿੰਨੀ ਕੁ ਮੇਰੀ ਦੌੜ ਆ ਮੈਂ ਦੌੜੀ ਜਾਂਦਾ। ਹੋਰ ਮੈਂ ਕਿਸੇ ਨੂੰ ਕੀ ਆਪਣਾ ਦਿਲ ਫੋਲ ਕੇ, ਕਈ ਤਾਂ ਇਹ ਵੀ ਕਹਿੰਦੇ ਕੋਈ ਇੰਨਾ ਪੈਸਾ ਆ ਕਿੱਥੋਂ ਗਿਆ। ਭਰਾਵਾ ਭੀਖ ਮੰਗ ਮੰਗ ਕੇ ਇਕੱਠਾ ਕਰ ਲਿਆ, ਰੱਬ ਤੁਹਾਨੂੰ ਵੀ।